ਇੱਕ ਜਫਾ ਗੁੱਟ ਤੋਂ ਲਾਇਆ ਸੀ। ਔਰ ਦੇਬਾ ਮਿੱਡਾ ਜੀ ਦੁਨੀਆ ਦੇ ਮਹਾਨ ਖਿਡਾਰੀ ਜਿਨ੍ਹਾਂ ਨੇ ਬਹੁਤ ਤਕੜੀ ਖੇਡ ਖੇਡੀ ਹੈ, ਦੇਬਾ ਮਿੱਡਾ ਜੀ, ਸੋ ਵੀ ਆਪਣਾ ਸਨਮਾਨ ਪ੍ਰਾਪਤ ਕਰਨ। ਦੇਬਾ ਮਿੱਡਾ ਜੀ, ਦੇਬਾ ਮਹਾਨ ਖਿਡਾਰੀ ਹੈ ਮਿੱਡੇ ਪਿੰਡ ਦਾ, ਜੋ ਮੇਰੀ ਵੀਰੇ ਇਸ ਏਰੀਏ ਦਾ ਮਾਣ ਹੈ। ਇਹਨਾਂ ਖਿਡਾਰੀਆਂ ਨੇ ਆਪਣੇ ਸਮੇਂ ਦੇ ਵਿੱਚ ਬਹੁਤ ਤਕੜੀ ਖੇਡ ਖੇਡੀ ਹੈ। nirbair ਘੋਨੀ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਵੀ। nirbair ਘੋਨੀ, ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਕੇ ਮਾਣ ਮਹਿਸੂਸ ਕਰਾਂਗੇ। ਸੋ ਬਾਜੇਖਾਨੇ ਦੀ ਟੀਮ ਦੇ ਲਈ ਲੰਮਾ ਸਮਾਂ ਖੇਡਿਆ। ਗੀਤਾ ਮੂਲਿਆਂ ਵਾਲੀ ਇੰਟਰਨੈਸ਼ਨਲ ਖਿਡਾਰੀ, ਇੰਗਲੈਂਡ ਕੈਨੇਡਾ ਦੇ ਵਿੱਚ ਬਹੁਤ ਤਕੜਾ ਖੇਡਿਆ। ਗਾਜੀਪੁਰੀਏ ਲੱਖੇ ਦੀ ਟੀਮ ਦੇ ਲਈ, ਕੇਸ ਮੱਖਣ ਦੀ ਟੀਮ ਦੇ ਲਈ ਖੇਡਿਆ। ਸੋ ਗੀਤਾ ਮੂਲਿਆਂ ਵਾਲੀ, ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਕੇ। ਨਿੰਦੀ ਬੇਨੜਾ, ਤਰਸੇਮ ਸਿੰਘ ਦੀ ਅਲੀਕੇ, ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈਣ। ਸ਼ੈਂਬਰ ਔਰ ਕਾਕੇ ਦੇ ਕਬੱਡੀ ਕੋਚ ਤਰਸੇਮ ਸਿੰਘ ਦੀ ਅਲੀਕੇ, ਇਹਨਾਂ ਨੇ ਬਹੁਤ ਤਕੜੀ ਖੇਡ ਖੇਡੀ ਹੈ। ਮੇਰੀ ਬੇਨਤੀ ਵੀ ਜਲਦੀ ਖੇਡ ਗਰਾਊਂਡ ਦੇ ਵਿੱਚ ਆ ਜਾਣ। ਤਰਸੇਮ ਸਿੰਘ ਦੀ ਅਲੀਕੇ, ਉਹ ਵੀ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ।
ਅੱਜ ਦੇ ਇਸ ਪਹਿਲੇ ਕਬੱਡੀ ਕੱਪ ਦਾ ਪਹਿਲਾ ਸੈਮੀਫਾਈਨਲ ਮੈਚ ਸ਼ੁਰੂ ਹੋ ਚੁੱਕਾ ਮੈਦਾਨ ਦੇ ਵਿੱਚ। ਇੱਕ ਪਾਸੇ ਆਜ਼ਾਦ ਕਬੱਡੀ ਕਲੱਬ ਐਡਮਿੰਟਨ ਘੱਲ ਕਲਾਂ ਦੀ ਟੀਮ ਔਰ ਦੂਸਰੇ ਪਾਸੇ ਮੀਰੀ ਪੀਰੀ ਦੇਬਾ ਫਰੈਂਡਜ਼ ਸਪੋਰਟਸ ਕਲੱਬ ਅਮਰੀਕਾ ਦੀ ਟੀਮ। ਲਾਓ ਕਾਲੇ ਦੀ ਕਬੱਡੀ ਦੇ ਉੱਪਰ ਹਰਦੇਵ ਸਿੰਘ ਫੱਕਰ ਝੰਡੇ ਵਾਲਾ, ਸਰਦੂਲਗੜ੍ਹ ਦਾ ਜ਼ਿਲ੍ਹਾ ਮਾਨਸੇ ਦਾ ਏਰੀਆ ਹੈ। ਇਸ ਸਮੇਂ ਕੋਸ਼ਿਸ਼ ਕਰਦਾ ਹੈ ਡੱਕ ਲੈਣ ਦੀ। ਲਾਓ ਲੰਬੀ ਭਾਜ ਸੱਜੇ ਖੱਬੇ ਹੁੰਦਾ ਹੋਇਆ ਨੌਜਵਾਨ ਪੁਆਇੰਟ ਮੀਆਂ ਇੰਡੀਆ ਕਾਲਾ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਹਰਦੇਵ ਨੂੰ ਬੁਲਟ ਮੋਟਰਸਾਈਕਲ ਜੋ ਹੈ ਦਿੱਤਾ ਜਾਵੇਗਾ ਕਾਬਲ USA ਵੱਲੋਂ ਤੇ ਨੀਟੂ ਕੰਗ ਜੀ ਉਹਨਾਂ ਵੱਲੋਂ 51,000 ਰੁਪਈਆ ਦਿੱਤਾ ਜਾਵੇਗਾ। ਲਓ ਸੰਦੀਪ ਦੋਦੇ ਪਿੰਡ ਦਾ, ਇੱਕ ਲੱਲੀਆਂ ਦਾ ਕਹਿੰਦੇ ਦੁਨੀਆ ਦਾ ਰੁਸਤਮ ਖਿਡਾਰੀ ਹੈ। ਇੱਕ ਨੌਜਵਾਨ ਗੁਰਦਾਸਪੁਰੀਆ ਮਸ਼ਹੂਰ, ਇੱਕ ਨੰਗਲੰਬੀਆਂ ਵਾਲਾ, ਇੱਕ ਸੁਰਖਪੁਰੀਆ। ਲਓ ਇੱਕ ਸੰਦੀਪ ਦੋਦੇ ਪਿੰਡ ਦਾ ਇਸ ਸਮੇਂ ਰੇਡ ਪਾਉਂਦਾ। ਵੀਰ ਜੀ ਆਪਾਂ ਗਰਾਊਂਡ ਕਲੀਅਰ ਕਰੀਏ ਜੀ ਇਧਰਲੇ ਪਾਸੇ, ਮਿਹਰਬਾਨੀ ਕਰਕੇ ਗਰਾਊਂਡ ਕਲੀਅਰ ਕਰ ਦਿਓ ਥੋੜਾ ਬਾਹਰਲੇ ਪਾਸੇ। ਸਾਰੇ ਰੱਬ ਦਾ ਰੂਪ ਹੋ।
ਹਾਂ, ਮੱਖਣ ਸਿੰਘ ਜੀ ਡੀਪੀ ਸਾਹਿਬ ਕਹਿੰਦੇ ਵੀ ਆਪਾਂ ਸਨਮਾਨ ਮਾਨ ਸਨਮਾਨ ਬਾਅਦ ਵਿੱਚ ਕਰਾਂਗੇ। ਲਓ $800 ਦਾ ਡੌਲੇ ਤੇ ਸ਼ੇਰ ਘੜਿਆ, ਦੁੱਲਾ ਦਮ ਪਾਉਣ ਆਇਆ ਹੰਦਿਆਂ ਵਿੱਚ ਹੁਣ ਜੀ। ਥੋੜਾ ਪੱਟ ਤੋਂ ਕੱਛੇ ਨੂੰ ਤਾਂ ਚੱਕ ਕੇ ਮਾਰੇ ਥਾਪੀ ਤਾਂ ਦਾਇਰੇ ਤੋਂ ਬਾਹਰ ਸੁਣਦੀ। ਦੇਖੋ ਚੋਹਾਂ ਜਾਫੀਆਂ ਜੋ ਹੱਥ ਲਾਉਣ ਲਈ ਲੈਂਦਾ ਕਿਹਨੂੰ ਚੁਣਦੀ। ਨੰਬਰ 1 ਖਿਡਾਰੀ ਦਰਸ਼ਕ ਕਹਿਣ ਦੁੱਲਾ, ਸ਼ਾਬਾਸ਼ੇ ਮਿਲਦੀ ਇਹਨੂੰ ਇਹਦੇ ਗੁਣ ਦੇ। ਗੁਣਾ ਕਰਕੇ ਜਾਣੇ ਜਾਂਦੇ ਕਬੱਡੀ ਦੇ ਖਿਡਾਰੀ ਵੱਖ-ਵੱਖ ਦਾ ਜਿਹੜੇ ਹੈ ਉਹ ਬੜੇ ਮਸ਼ਹੂਰ ਨੇ। ਚੱਲ ਵੀ ਸੁਖਚੈਨ ਸਿੰਘ ਪਾ ਫਿਰ ਅਗਲੀ ਕਬੱਡੀ। ਨੌਜਵਾਨੋ ਚਾਰ ਖਿਡਾਰੀ ਉਡੀਕਦੇ ਨੇ। ਇੱਕ ਪਾਸੇ ਲੱਖਾ ਕੋਠੇ ਜੱਟਾਂ ਵਾਲਾ ਹੁਸ਼ਿਆਰਪੁਰੀ ਹੈ, ਨਾਲ ਕਾਲਾ ਸਿੰਘਾਂ ਵਾਲਾ ਸ਼ਿੰਦਰ, ਨਾਲ ਸੰਦੀਪ ਅੰਬਰਸਰੀ ਹੈ, ਨਾਲ ਗੁਰਪ੍ਰੀਤ ਜੌਲ ਰਮੀਦੀ ਵਾਲਾ। ਚਾਰ ਨੇ ਮੀਰੀ ਪੀਰੀ ਦੇਵਾ ਫਰੈਂਡ ਸਪੋਰਟਸ ਕਲੱਬ ਦੇ ਹਰਵਿੰਦਰ ਰਾਏ ਜੀ ਔਰ ਸਾਡੇ ਜਿਨ੍ਹਾਂ ਨੂੰ ਲੱਡੂ ਦੇ ਨਾਮ ਦੇ ਨਾਲ ਪ੍ਰਸਿੱਧੀ ਮਿਲੀ you sports club Canada ਦੇ ਵਸਨੀਕ ਨੇ ਅਰਸ਼ਵਿੰਦਰ ਸਿੰਘ ਜੀ, ਉਹਨਾਂ ਦਾ ਵੀ ਗ੍ਰੀਸ ਤੋਂ ਬਹੁਤ ਬਹੁਤ ਧੰਨਵਾਦ ਜੋ ਜੁੜੇ ਹੋਏ ਮੀਰੀ ਪੀਰੀ ਕਬੱਡੀ ਕਲੱਬ ਅਮਰੀਕਾ ਦੀ ਟੀਮ ਦੇ ਨਾਲ। ਲਓ ਇਧਰੇ ਪਾਸੇ ਪੁਆਇੰਟ ਦਾ ਵਾਧਾ ਹੁੰਦਾ ਹੋਇਆ ਆਜ਼ਾਦ ਕਬੱਡੀ ਕਲੱਬ ਐਡਮਿੰਟਨ ਘੱਲ ਕਲਾਂ ਦੀ ਟੀਮ ਦੇ ਹਿੱਸੇ। ਹਾਂਜੀ ਅਮਨ ਜੀ।
ਲਓ ਇਸ ਵੇਲੇ ਮਹਿੰਦਰ ਪੰਡੋਰੀ ਵਾਲਾ ਮੇਰੇ ਵੀਰੋ ਮਿੰਦੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਆਜ਼ਾਦ ਕਬੱਡੀ ਕਲੱਬ ਐਡਮਿੰਟਨ ਦੀ ਟੀਮ ਦੇ ਚਾਰ ਜਾਫੀ, ਕਹਿੰਦੇ ਦੋ ਜਾਫੀ ਘੱਲ ਕਲਾਂ ਦੇ ਐ, ਇੱਕ ਸੋਨਾ ਤੇ ਨਾਲ ambu ghall kalan ਦਾ, ਨਾਲ ਬੰਦ ਡੋੜ ਪਿੰਡ ਦਾ ਸੋਨਾ ਤੇ ਨਾਲ ਫੱਕਰ ਝੰਡੇ ਦਾ ਹਰਦੇਵ ਸਿੰਘ। ਆ ਖਿਡਾਰੀ ਪੰਜਾਬੀ ਫਿਲਮਾਂ ਦੀ ਹੀਰੋਇਨ ਨੀਰੂ ਬਾਜਵਾ ਦੇ ਪਿੰਡ ਦਾ ਹੈ, ਬੰਦ ਡੋੜ ਦੀ ਧਰਤੀ ਦਾ ਸੋਨਾ। ਇਸ ਵੇਲੇ ਤਕੜਾ ਜੱਫਾ ਲਾ ਕੇ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਝੋਲੜਾ ਪਿੰਡ ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਹੈ। ਮੀਰੀ ਪੀਰੀ ਦੀ ਟੀਮ ਕਹਿੰਦੇ ਜਹਾਂਗੀਰ ਦੇ ਲੱਡੂ ਨੇ ਇਸ ਟੀਮ ਦੇ ਮੇਰੇ ਵੀਰੋ ਮੇਨ ਪ੍ਰਮੋਟਰਾਂ ਦੇ ਵਿੱਚ ਵੱਡਾ ਨਾਮ ਹੈ ਲੱਡੂ ਜਹਾਂਗੀਰ ਜੀ, ਉਹਨਾਂ ਦੀ ਟੀਮ ਦਾ ਅਵਾਨ ਵਾਲਾ। ਮਾਈਕ ਤੇ ਮੱਖਣ ਚੜਿੱਕ ਜੀ।
ਹਾਂ ਵੀ ਦਰਸ਼ਕ ਵੀਰੋ, ਇੱਕ ਗੱਲ ਧਿਆਨ ਨਾਲ ਸੁਣ ਲਿਓ, ਟੀਮਾਂ ਵੀ ਤੇ ਦਰਸ਼ਕ ਵੀ। ਕੱਲ ਦੇ ਟੂਰਨਾਮੈਂਟ ਜਿਹੜਾ ਉਮਰਾ ਨੰਗਲ ਹੋਇਆ, ਉਥੋਂ ਫਸਟ ਤੇ ਸੈਕੰਡ ਪੋਜੀਸ਼ਨ ਮਾਲਵੇ ਦੀਆਂ ਟੀਮਾਂ ਅੰਬੀ ਠੂਰ ਤੇ ਪੱਤੋ ਹੀਰਾ ਸਿੰਘ ਲੈ ਕੇ ਆਏ ਆ। ਤੇ ਅੱਜ ਚੈਲੰਜ ਆ, ਅੱਜ ਆਪਣੀ 19 ਦੀ 31 ਪਾਉਣ ਆਏ ਆ ਦੁਆਬੇ ਵਾਲੇ। ਦੋਨੇ ਟੀਮਾਂ ਇਹਨਾਂ ਦੀਆਂ ਫਾਈਨਲ 'ਚ ਆ, ਇੱਕ ਪਾਸੇ ਮੀਰੀ ਪੀਰੀ ਤੇ ਦੂਜੇ ਪਾਸੇ ਘੁੱਗ ਸ਼ੋਰ। ਦੇਖਦੇ ਆ ਵੀ ਕੱਲ ਵਾਲਾ ਲਾਂਭਾ ਲਾਉਂਦੇ ਆ ਕਿ ਨਹੀਂ। ਦੁਆਬਿਓ, ਤੁਹਾਡੇ ਵਾਸਤੇ ਚੈਲੰਜ ਆ ਵੀ ਕੱਲ ਤੁਹਾਡੇ ਇਲਾਕੇ 'ਚੋਂ ਅਸੀਂ ਦੋ ਮੈਚ ਜਿੱਤ ਕੇ ਆਏ, ਫਸਟ ਸੈਕੰਡ, ਅੱਜ ਤੁਸੀਂ ਜਿੱਤਣੇ, ਤਕੜੇ ਹੋ ਜਾਓ। ਧੰਨਵਾਦ।
ਲਓ ਇਸ ਵੇਲੇ ਕਹਿੰਦੇ ਭਲੂਰ ਪਿੰਡ ਦਾ ਕੀਪਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਹੌਸਲਾ ਹੈ ਦੋਨੋਂ ਟੀਮਾਂ ਨੂੰ ਮੇਰੇ ਵੀਰੋ, ਉਧਰ ਦੇ ਪਲੇਅਰਾਂ ਨੂੰ ਮੱਖਣ ਚੜਿੱਕ ਜੀ, ਕਿਉਂਕਿ ਉਹਨਾਂ ਨੂੰ ਕਬੱਡੀ ਦਾ ਤਜਰਬਾ ਹੈ ਵੱਡੀ ਮੇਰੇ ਵੀਰੋ, ਖੇਡੀ ਹੋਈ ਕਬੱਡੀ ਦਾ ਤਜਰਬਾ। ਲਓ ਮੀਆਂ ਪਿੰਡ ਦਾ ਕਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਕਹਿੰਦੇ ਹਰਜੀਤ ਸ਼ਰਮੇ ਨੇ ਗੱਲ ਕੀਤੀ ਇਸ ਨੌਜਵਾਨ ਦੀ ਕਿ ਗੁੰਦਿਆ ਸ਼ਰੀਰ ਕਾਲੇ ਮੀਆਂ ਪਿੰਡ ਦਾ, ਸਾਊ ਜੇ ਸੁਭਾਅ ਦਾ ਬਲਜੀਤ ਕਾਲੋ ਕੀਆ ਪਿੰਡ ਦਾ। ਲਓ ਸੋਨਾ ਘੱਲ ਕਲਾਂ ਦਾ, ਜਿੱਥੋਂ ਦਾ ਕੁਲਜੀਤ, ਜਿੱਥੋਂ ਦਾ ਬਿੰਦਰ, ਜਿੱਥੋਂ ਦੇ ਰਾਜੇ ਸਰਪੰਚ ਵਰਗੇ ਕਹਿੰਦੇ ਐਪ ਸਪੋਰਟ ਦੇ ਵਿੱਚ ਵਸਦੇ ਐ। ਲਓ ਮੀਆਂ ਮੰਡੀਆ ਇਸ਼ਾਰਾ ਕਰਦਾ ਹੋਇਆ ਪੁਆਇੰਟ ਧਾਵੀ ਦਾ। ਮੂਵ ਸਪਰੇ ਖੇਡ ਮੈਦਾਨ ਦੇ ਵਿੱਚ ਪੁੱਜਦੀ ਕਰ ਦਿੱਤੀ ਜਾਵੇ। ਐਸਪੀ ਸਾਬਕਾ ਖਿਡਾਰੀ ਵੱਲੋਂ 100 ਰੁਪਏ ਦੇ ਮਾਨ ਸਨਮਾਨ ਦਿੱਤੇ ਜਾਣਗੇ। ਮੱਖਣ ਅਲੀ ਜੀ, ਇਸ ਨੌਜਵਾਨ ਨੂੰ 8 ਲੱਖ ਦੀ ਕੀਮਤ ਦੀ ਕਹਿੰਦੇ i20 ਗੱਡੀ ਦਿੱਤੀ ਜਾਣੀ ਹੈ। ਕੈਲ ਤੂਰ ਹੁਣੀ, ਸੁੱਖੇ ਤਖਤੂਪੁਰੇ ਹੁਣੀ, ਅਮਰੀਕ ਖਾੜੇ ਹੁਣੀ, ਮੋਹਣੇ ਲੀਲਾ ਉਹਨਾਂ ਦੀ ਤਰਫੋਂ ਮੇਰੇ ਵੀਰੋ ਕਾਬਲ USA Azad kabaddi club ਦੀ ਟੀਮ ਦੀ ਤਰਫੋਂ 8 ਲੱਖ ਦੀ ਕਹਿੰਦੇ i20 ਗੱਡੀ ਦਿੱਤੀ ਜਾਵੇਗੀ। ਮਾਣੂਕੇ ਗਿੱਲਾਂ ਦੇ ਕਾਬਲ USA ਦੇ ਅੱਜ ਦੇ ਟੂਰਨਾਮੈਂਟ ਦੇ ਲਈ ਬਹੁਤ ਵੱਡੇ ਯੋਗਦਾਨ ਹੈ। ਦੁੱਲਾ ਕਬੱਡੀ ਪਾ ਰਿਹਾ।
ਦੁੱਲੇ ਦੀਆਂ ਦੋ ਕਬੱਡੀਆਂ ਦੇ ਉੱਪਰ ਹਰਦੀਪ ਜਟਾਣਾ ਤੇ ਗੁਰਪ੍ਰੀਤ ਸਹਿਜੀ ਵੱਲੋਂ 500 ਰੁਪਈਆ। ਦੁੱਲੇ ਦੀਆਂ ਦੋ ਕਬੱਡੀਆਂ ਦੇ ਉੱਪਰ ਸ਼ੈਂਬਰ, ਹਰਦੀਪ ਜਟਾਣਾ ਤੇ ਗੁਰਪ੍ਰੀਤ ਸਹਿਜੀ ਉਹਨਾਂ ਵੱਲੋਂ ਦੋ ਕਬੱਡੀਆਂ ਦੇ ਉੱਪਰ 500 ਰੁਪਏ ਦਾ ਮਾਨ ਸਨਮਾਨ ਹੋਵੇਗਾ। ਲਓ ਇਧਰੇ ਪਾਸੇ ਦੁੱਲੇ ਦੀ ਉਂਗਲ ਖੜੀ ਹੈ। ਪੁਆਇੰਟ ਮੀਰੀ ਪੀਰੀ ਦੇਵਾ ਫਰੈਂਡ ਸਪੋਰਟਸ ਕਲੱਬ ਦੇ ਹਿੱਸੇ ਜੁੜਦਾ ਹੋਇਆ ਨੰਬਰ। ਵਿਸ਼ਾਲ ਸਮੁੰਦਰ ਹੈ ਖੇਡ ਜਗਤ ਲੋਕੋ, ਕਬੱਡੀ ਉੱਠੀ ਇੱਕ ਲਹਿਰ ਬਣ ਕੇ, ਹਿਰਨਾ ਵਰਗੇ ਨੇ ਇਸ ਦੇ ਤੇਜ਼ ਧਾਵੀ, ਜਾਫੀ ਡੱਕ ਦੇ ਅੱਗਿਓਂ ਸ਼ੇਰ ਬਣ ਕੇ, ਇੱਕ ਦੂਜੇ ਤੇ ਗੱਭਰੂ ਟੁੱਟ ਕੇ ਇੰਜ ਪੈਂਦੇ ਵਾਂਗ ਬੱਦਲਾਂ ਦੀ ਬਿਜਲੀ ਦਾ ਕਹਿਰ ਬਣ ਕੇ, ਸ਼ਗਨ ਖੋਖਰੇ ਝੱਟ ਹੰਦਿਆਂ ਤੋਂ ਪਾਰ ਆਉਂਦੇ 12 ਬੋਰ ਦੀ ਬੰਦੂਕ ਦਾ ਫੈਰ ਬਣ ਕੇ। ਆਤਮਾ ਸਿੰਘ ਜੀ ਸਾਡੇ ਜੇਈ ਸਾਹਿਬ ਪੰਜਾਬ ਰਾਜ ਬਿਜਲੀ ਬੋਰਡ 100 ਰੁਪਏ ਦਾ ਮਾਨ ਸਨਮਾਨ। ਸਰ ਰੁਪਿੰਦਰ ਸਿੰਘ ਜੀ ਉਹਨਾਂ ਵੱਲੋਂ 100 ਰੁਪਈਆ। ਸਰ ਸਮਕੌਰ ਸਿੰਘ ਜੀ ਡੀਸੀ ਸਾਹਿਬ ਉਹਨਾਂ ਵੱਲੋਂ 100-100 ਰੁਪਏ ਦਾ ਮਾਨ ਸਨਮਾਨ ਜੋ ਹੈ ਸੰਦੀਪ ਦੋਦੇ ਪਿੰਡੀਏ ਦੇ ਵਾਸਤੇ ਮਾਨ ਸਨਮਾਨ। ਚੱਲ ਵੀ ਮਹਿੰਦਰ ਸਿੰਘ ਪਾ ਫਿਰ ਅਗਲੀ ਕਬੱਡੀ ਨੌਜਵਾਨ। ਪ੍ਰੇਮਪਾਲ ਵੱਲੋਂ hardev fakkar jhanda ਦਾ ਜਿਹਨੇ ਜੱਫੇ ਲਾਵੇਗਾ ਉਹਨੇ 200-200 ਦਿੱਤੇ ਜਾਣਗੇ। ਪ੍ਰੇਮਪਾਲ ਜੀ ਉਹਨਾਂ ਵੱਲੋਂ ਇਹ ਮਾਨ ਸਨਮਾਨ ਹੋਵੇਗਾ। ਸੋ hardev fakkar jhanda ਵਾਲਾ ਜਿਹਨੇ ਜੱਫੇ ਲਾਵੇਗਾ, ਜਿੱਥੋਂ ਦਾ ਬਿੰਦੀ ਮਹਾਨ ਕਬੱਡੀ ਦਾ ਖਿਡਾਰੀ। ਔਰ ਇਸ ਸਮੇਂ ਪਈ ਹੋਈ ਕਬੱਡੀ ਦੇਖਦੇ ਮੈਂ ਗੁਰਦਾਸਪੁਰੀ ਮਹਿੰਦਰ ਦੀ, ਔਰ ਦੂਸਰੇ ਪਾਸੇ ਅੰਬੂ ਨੌਜਵਾਨ ਕੱਲਾਂ ਵਾਲਾ ਉੱਚਾ ਲੰਮਾ ਗੱਭਰੂ। ਇਸ ਸਮੇਂ ਪੁਆਇੰਟ ਜੋ ਹੈ। ਲਓ ਅਗਲੀ ਕਬੱਡੀ ਕਿ ਤਿੱਖੇ ਜਿਹੇ ਨੈਣਾ ਵਾਲਾ ਛਾਂਟਵੇਂ ਸਰੀਰ ਦਾ, ਕਰਦਾ ਮੁਕਾਬਲਾ ਕਮਾਨੋਂ ਛੁੱਟੇ ਤੀਰ ਦਾ, ਜਿੱਤਦਾ ਹੈ ਘੋੜੇ ਮੁੱਲ ਨਹੀਂ ਕੋਈ ਸ਼ੌਕ ਦਾ, ਜੀਵਨ ਹੈ ਖਿਡਾਰੀ ਹੁਣ ਲੋਕ ਕਹਿੰਦੇ ਟੌਪ ਦਾ, ਜੀਵਨ ਹੈ ਖਿਡਾਰੀ ਹੁਣ ਲੋਕ ਕਹਿੰਦੇ ਟੌਪ ਦਾ। ਜੀਵਨ ਦੀਆਂ ਗੱਲਾਂ ਦੁਨੀਆ ਦੇ ਉੱਪਰ ਹੁੰਦੀਆਂ। ਲਓ ਇਧਰੇ ਪਾਸੇ ਮੈਦਾਨ ਦੇ ਵਿੱਚ ਦੇਖਦੇ ਵੀ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ sonu jump. ਐਵੇਂ ਨਾ ਦੁਨੀਆ ਆਖੇ ਕੁਲਜੀਤੇ ਨੂੰ ਦਲੇਰ, ਦੁੱਲੇ ਨੂੰ ਸ਼ੇਰ, ਕਿੰਦੇ ਨੂੰ ਚੀਤਾ। ਲਓ ਇੱਕ ਪਾਸੇ nirbair ਸਿੰਘ ਔਰ ਦੂਸਰੇ ਪਾਸੇ sonu jump. ਹੋਈ ਪਈ ਬੱਲੇ ਬੱਲੇ ਮੈਦਾਨ ਦੇ ਵਿੱਚ, ਸੱਜੇ ਖੱਬੇ ਹੁੰਦਾ ਹੈ ਨੌਜਵਾਨ, ਹੰਦੇ ਦੇ ਲਾਗੇ ਮੁਕਾਬਲਾ। ਪੁਆਇੰਟ, ਤਾੜੀਆਂ ਮਾਰ ਦਿਓ ਜ਼ੋਰਦਾਰ।
sonu jump ਦੇ ਹਿੱਸੇ ਨੰਬਰ ਜੋੜਦਾ ਹੋਇਆ।
ਲਓ ਸੁਖਚੈਨ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵਾਧਾ ਹੋਇਆ। ਚਾਰ ਜਾਫੀ ਤਿਆਰ ਨੇ ਮੀਰੀ ਪੀਰੀ ਦੀ ਟੀਮ ਦੇ। ਲਓ ਵੇਖਦਾ ਵੀ ਕਿਹੜਾ ਜਾਫੀ ਇਸ ਵੇਲੇ ਲਾ ਕੇ ਜਫਾ ਆਪਣੀ ਟੀਮ ਦੇ ਹਿੱਸੇ ਲੱਖਾਂ ਜਿਹਾ ਪੁਆਇੰਟ ਜੋੜੇਗਾ ਕਿ ਕਿਤਾਬ ਤਾਂ ਹਰ ਨੂੰ ਮਿਲ ਜਾਂਦੀ ਪਰ ਪੜ੍ਹਨਾ ਔਖਾ ਏ, ਮੰਜ਼ਿਲ ਵੀ ਰੱਬ ਦੇ ਦਿੰਦਾ ਪਰ ਖੜਨਾ ਔਖਾ ਏ। ਜੋ ਧਰਤੀ ਨੂੰ ਭੁੱਲਦਾ ਏ ਉਹ ਟਿਕਦਾ ਨਹੀਂ ਅਸਮਾਨ ਦੇ ਵਿੱਚ ਚਿਰਵਾਲਾ, ਨਾ ਜੱਗ ਤੇ ਬਣਾਉਣਾ ਨਹੀਂ ਸੁਖਾਲਾ, ਨਾ ਜੱਗ ਤੇ ਬਣਾਉਣਾ ਨਹੀਂ ਸੁਖਾਲਾ। ਇਸ ਦੁਨੀਆ ਦੇ ਵਿੱਚ ਨਾਂ ਪੈਦਾ ਕਰਨਾ ਬਹੁਤ ਵੱਡੀ ਗੱਲ ਹੈ ਮੇਰੇ ਵੀਰੋ। ਕਾਲੇ ਦਾ ਵੱਡਾ ਨਾਂ ਏ, ਵੱਡੀ ਮਿਹਨਤ ਕੀਤੀ ਹੈ ਕਿ ਲੜ ਲੱਗ ਗੁਰੂ ਦੇ ਦਾਪੇ ਸਿੱਖਣੇ ਪੈਂਦੇ ਨੇ, ਰਹਿਣਾ ਪੈਂਦਾ ਉਹਨਾਂ ਅਸੂਲਾਂ ਜੋ ਕੋਚ ਉਹ ਕਹਿੰਦੇ ਨੇ। ਜ਼ਰੂਰੀ ਹੈ ਖਿਡਾਰੀ ਲਈ ਨਿਮਰਤਾ ਤੇ ਪਿਆਰ ਮਿੱਤਰੋ, ਬਣਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰੋ, ਬਣਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰੋ। ਇੱਕ ਪਾਸੇ nirbair ਸਿੰਘ ਨਹਿਲਾ ਬਘਿਆੜ, ਦੂਸਰੇ ਪਾਸੇ ਮੀਆਂ ਮੰਡੀਆ ਕਾਲਾ। ਤਕੜਾ ਮੈਚ ਦੋਨੋਂ ਹੀ ਟੀਮਾਂ ਦੇ ਦਰਮਿਆਨ ਇਸ ਵੇਲੇ ਖੇਡਿਆ ਜਾ ਰਿਹਾ ਹੈ। ਮੀਆਂ ਵਿੰਡ ਦਾ ਕਾਲਾ ਕਹਿੰਦੇ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਮੇਜਰ ਭਲੂਰ ਦਾ ਇਹ ਪੇਂਡੂ ਕੀਪਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਮੱਖਣ ਅਲੀ ਜੀ ਗੱਲ ਕਰਦੇ ਹੋਏ ਇਸ ਪਈ ਹੋਈ ਕਬੱਡੀ ਤੇ।
ਲਓ ਅਗਲੀ ਕਬੱਡੀ ਕੁਲਦੀਪ ਸਿੰਘ ਨੌਜਵਾਨ ਮੋਨਾ ਲੀਲਾਂ ਵਾਲਾ ਅਮਰੀਕਾ ਖਾੜਾ ਤੇ ਨਾਲ ਸਾਡੇ ਵੀਰ ਜੀਵਨ ਉਹਨਾਂ ਦੀ ਸਪਾਂਸਰ ਕੀਤੀ ਹੋਈ ਟੀਮ ਹੈ, ਧੰਨਵਾਦ ਵਿਸ਼ੇਸ਼ ਤੌਰ ਤੇ। ਲਓ ਇਧਰੇ ਪਾਸੇ ਇੱਕ ਪਾਸੇ manak ਔਰ ਦੂਸਰੇ ਪਾਸੇ ਕੁਲਦੀਪ ਸਿੰਘ, ਬਹੁਤ ਵਧੀਆ ਨੰਬਰ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਵਾਸਤੇ ਸੁੰਦਰ ਜਿਹਾ ਨੰਬਰ ਜੋੜਦਾ ਹੋਇਆ। ਰੰਗ ਗੁਲਾਬੀ ਤੋਰ ਨਵਾਬੀ ਸਰੀਰ ਵੀ ਖੁੱਲਮ ਡੁੱਲਾ ਏ, ਲੋਕੀ ਖੜਖੜ ਗੱਲਾਂ ਕਰਦੇ ਕੌਡੀ ਚੱਲਿਆ ਮਾਂ ਪ੍ਰਕਾਸ਼ ਕੌਰ ਦਾ ਦੁੱਲਾ ਏ, ਲੋਕੀ ਖੜਖੜ ਗੱਲਾਂ ਕਰਦੇ ਕੌਡੀ ਚੱਲਿਆ ਮਾਂ ਪ੍ਰਕਾਸ਼ ਕੌਰ ਦਾ ਦੁੱਲਾ ਏ। ਲਓ ਇਸ ਸਮੇਂ ਪਈ ਹੋਈ ਕਬੱਡੀ, ਲੋਕੀ ਖੜਖੜ ਵੇਖਣ ਪਈ ਗੱਭਰੂ ਖੇਡਣ ਜਦੋਂ ਕਬੱਡੀ, ਟੱਚ ਹਲਕਾ ਲਾਉਂਦੇ ਆ ਸੰਦੀਪ ਜੱਸਾ ਤੇ ਲੱਭੀ, ਧੂੜਾਂ ਪੱਟੀ ਜਾਂਦੇ ਆ ਜਿਨ੍ਹਾਂ ਦੁੱਧ ਮਾਵਾਂ ਦਾ ਪੀਤਾ, ਲੋਕੋ ਫੜਨੇ ਸੌਖੇ ਨਹੀਂ ਦੁੱਲਾ ਲੱਖਾ ਤੇ ਕੁਲਜੀਤਾ। ਲਓ ਇੱਕ ਪਾਸੇ ਅੰਬੂ ਦੂਸਰੇ ਪਾਸੇ ਦੁੱਲਾ, 500 ਦੀ ਕਬੱਡੀ ਬੱਲੇ ਬੱਲੇ ਹੋਈ ਪਈ ਪੁਆਇੰਟ। ਹਰਦੀਪ ਜਟਾਣਾ ਤੇ ਗੁਰਪ੍ਰੀਤ ਸਹਿਜੀ ਵੱਲੋਂ 500 ਰੁਪਏ ਦਾ ਮਾਨ ਸਨਮਾਨ ਸ਼ੈਂਬਰ ਉਹਨਾਂ ਵੱਲੋਂ ਦੁੱਲੇ ਦੇ ਵਾਸਤੇ। ਪੰਡਤ ਮਦਨ ਗੋਪਾਲ ਜੀ ਆਓ ਇਧਰੇ ਪਾਸੇ, 500 ਰੁਪਇਆ ਸੁਰਖਪੁਰੀ ਦੁੱਲੇ ਦੇ ਵਾਸਤੇ, ਦੋ ਕਬੱਡੀਆਂ ਦੇ ਉੱਪਰ ਲੱਗਾ ਸੀਗਾ। ਲਓ ਜੋਗੇ ਵਾਲੀਆ ਅਗਲੀ ਕਬੱਡੀ ਮੈਦਾਨ ਦੇ ਵਿੱਚ ਪਾਉਣ ਦੇ ਵਾਸਤੇ ਫਿਰ ਦੇਖਦੇ ਵੀ ਵਾਧਾ ਹੋਇਆ ਨੌਜਵਾਨ, ਬਹੁਤ ਵਧੀਆ ਬਿਹਤਰੀਨ ਕਬੱਡੀ ਦਾ ਖਿਡਾਰੀ। ਕਾਲਾ ਸੰਘਿਆਂ ਦਾ ਤਾਜਾ ਬਾਨਾ ਧਾਲੀਵਾਲ ਨੇ ਦਲੇਰ ਅੱਤ ਦੇ, ਸੰਦੀਪ ਲੁੱਦੜ ਤੇ ਗੱਗੀ ਹਿੱਕ ਵਿੱਚ ਅੰਨਾ ਜ਼ੋਰ ਰੱਖਦੇ, ਸਿੱਖੀ ਸਰੂਪ ਵਿੱਚ ਜੱਚਦਾ ਹੈ ਗਗਨ ਜੋਗੇਵਾਲ ਦਾ, ਬੜਾ ਵਧੀਆ ਸੁਭਾਅ ਅਵਾਨ ਦੇ ਜੋਬਨ ਰੂਬੀ ਹਰਖੋਵਾਲ ਦਾ। ਔਰ ਨੰਗਲ ਅੰਬੀਆਂ ਦੇ ਸੰਦੀਪ ਦਾ ਕਹਿੰਦੇ ਸਭ ਤੋਂ ਮਹਿੰਗਾ ਜਾਫੀ ਕੌਣ ਆ ਵਿੱਚ ਦੁਨੀਆ ਦੇ ਮਸ਼ਹੂਰ ਹੈ, ਕਿਹਦੇ ਵਿੱਚ ਕਿਹੜੀ ਖੂਬੀ ਅਮਨ ਲੋਪੋ ਵਾਲਾ ਵੀ ਦੱਸੇਗਾ, ਅਮਨ ਦਬੜੀ ਖਾਨਾ ਦੱਸੇਗਾ, ਜਸਵਿੰਦਰ ਆਸਾ ਬੁੱਟਰ ਜੀ ਦੱਸਣਗੇ।
ਲਓ ਵੇਖੋ ਸਾਹਮਣੇ ਮੇਰੇ ਵੀਰੋ, ਸੋਨਾ ਤੇ ਕਹਿੰਦੇ ਸੋਨੂ ਦਾ ਮੁਕਾਬਲਾ। ਲਓ ਬੱਲੇ ਬੱਲੇ ਖੇਡ ਮੈਦਾਨ ਦੇ ਵਿੱਚ ਆਜ਼ਾਦ ਕਬੱਡੀ ਕਲੱਬ ਐਡਮਿੰਟਨ ਦੀ ਟੀਮ ਦਾ ਨੌਜਵਾਨ sona ghall kalan ਵਾਲਾ ਜਥੇਦਾਰ ਹਾਕਮ ਸਿੰਘ ਟੋਨਾ ਵਾਰੇ ਵਾਲੀਆ ਤਾੜੀਆਂ ਮਾਰ ਕੇ ਆਪਣੇ ਖਿਡਾਰੀ ਦਾ ਹੌਸਲਾ ਵਧਾ ਰਿਹਾ ਹੈ। ਜੇ ਤਾਂ ਅੱਜ ਦੇ ਕਬੱਡੀ ਕੱਪ ਦਾ ਸਵਾਦ ਆ ਰਿਹਾ ਤਾਂ ਜ਼ੋਰਦਾਰ ਤਾੜੀ ਮਾਰ ਦਿਓ, ਪਤਾ ਲੱਗ ਜੇ ਪੂਰੀ ਦੁਨੀਆ ਦੇ ਵਿੱਚ ਅੱਜ ਪੰਨੀ ਵਾਲੇ ਦੇ ਖੇਡ ਗਰਾਊਂਡਾਂ ਦੇ ਵਿੱਚ ਸਿਰਾ ਹੋਣ ਵਾਲੀ ਗੱਲ ਹੈ। ਲਓ ਇਸ ਇਲਾਕੇ ਦਾ, ਦੁਨੀਆ ਦਾ ਕਹਿੰਦੇ ਹਰਮਨ ਪਿਆਰਾ ਖਿਡਾਰੀ ਦੋਦੇ ਵਾਲਾ ਸੰਦੀਪ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਲੱਡੂ ਜਹਾਂਗੀਰ ਦੀ ਟੀਮ ਦੇ ਚਾਰ ਜਾਫੀ ਤਿਆਰ ਨੇ, ਹੁਣ ਵੇਖਦਾ ਵੀ ਕਿਸ ਜਾਫੀ ਦੇ ਨਾਲ ਮੁਕਾਬਲਾ ਹੁੰਦਾ। ਲਓ ਸੰਦੀਪ ਦੀ ਪਾਈ ਹੋਈ ਕਬੱਡੀ, ਉਧਰ ਗੁਰਪ੍ਰੀਤ ਸਹਿਜੀ ਜੀ ਵੱਡੇ ਮਾਣ ਪੁੱਜਦੇ ਕਰਦੇ ਆ ਜਸਵੰਤ ਖੜਗੁਣਾ ਦੇ ਲਈ। ਲਓ ਇਸ ਲਈ ਸੰਦੀਪ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਮਿੰਦੂ ਪੰਡੋਰੀ ਦਾ ਅਗਲੀ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ ਗੁਰਦਾਸਪੁਰੀਆ ਸੱਬੇ ਦੀ ਕਬੱਡੀ ਦਾ ਵਾਰਸ ਨੌਜਵਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਿ ਬੈਠੇ ਭੁੱਖੇ ਤੇ ਆਏ, ਬੜੀ ਦੂਰੋਂ ਦੂਰੋਂ ਆਏ। ਦੇਖ ਖਿਡਾਰੀਆਂ ਦੇ ਸਰੀਰ, ਇਹਨਾਂ ਨੂੰ ਨਾ ਕਿਸੇ ਗੱਲ ਦੀ ਘਾਟ ਅੜ ਕੇ। ਬੋਲਦਾ ਕਬੱਡੀ ਦਾ ਜਨੂਨ ਅੱਜ ਲੋਕਾਂ ਦੇ ਸਿਰ ਚੜ ਕੇ, ਬੋਲਦਾ ਕਬੱਡੀ ਦਾ ਜਨੂਨ ਅੱਜ ਲੋਕਾਂ ਦੇ ਸਿਰ ਚੜ ਕੇ। ਮੱਖਣ ਅਲੀ ਜੀ, ਕਬੱਡੀ ਦਾ ਜਨੂਨ ਲੋਕਾਂ ਦੇ ਸਿਰ ਚੜ ਕੇ ਬੋਲ ਰਿਹਾ। ਲਓ ਇਸ ਲਈ ਜੀਵਨ ਕਬੱਡੀ ਪਾ ਰਿਹਾ ਕਿ
ਲਓ ਦੋ ਕਬੱਡੀਆਂ ਦੇ 500 ਰੁਪਈਆ ਮਾਣੂਕੇ ਗਿੱਲ ਦੀ ਜੀਵਨ ਦੀਆਂ ਦੋ ਰੇਡਾਂ ਦੇ ਉੱਪਰ 500 ਰੁਪਈਆ। ਰੁਪਿੰਦਰ ਸਿੰਘ ਜੀ ਸਰਪੰਚ ਸਾਹਿਬ, ਹਰਦੀਪ ਜਟਾਣਾ ਤੇ ਗੁਰਪ੍ਰੀਤ ਸਹਿਜੀ ਉਹਨਾਂ ਵੱਲੋਂ ਦੋ ਕਬੱਡੀਆਂ, ਇੱਕ ਪੈ ਗਈ ਮੈਦਾਨ ਦੇ ਵਿੱਚ। ਤਿੱਖੇ ਜਿਹੇ ਨੈਣਾ ਵਾਲਾ ਛਾਂਟਵੇਂ ਸਰੀਰ ਦਾ, ਕਰਦਾ ਮੁਕਾਬਲਾ ਕਮਾਨੋਂ ਛੁੱਟੇ ਤੀਰ ਦਾ, ਜਿੱਤਦਾ ਹੈ ਘੋੜੇ ਮੁੱਲ ਨਹੀਂ ਕੋਈ ਸ਼ੌਕ ਦਾ। ਮਾਣੂਕਿਆਂ ਦਾ ਜੀਵਨ ਖਿਡਾਰੀ ਹੁਣ ਲੋਕ ਕਹਿੰਦੇ ਟੌਪ ਦਾ, ਹੋਰ ਟੌਪ ਦਾ ਬਣੇਗਾ, ਬੜਾ ਤੇਜ਼ ਹੈ ਪੱਬਾਂ ਦਾ ਸ਼ੋਲਾ ਖਿਡਾਰੀ। ਲਓ ਮੀਆਂ ਵਿੰਡੀਆ ਕਮਲਜੀਤ ਸਿੰਘ, ਕਰ ਕਰ ਮਿਹਨਤਾਂ ਜੁੱਸੇ ਕਮਾਉਣ ਗੱਭਰੂ, ਕਿਉਂਕਿ ਜ਼ੋਰ ਵਕੈਂਦਾ ਨਹੀਂ ਦੋਸਤੋ ਵਿੱਚ ਮੰਡੀ। ਪੀਪੀ ਦਰੇੜ ਕੇ ਬੈਠਕਾਂ ਡੰਡ ਲਾਉਂਦੇ, ਗਰਮੀ ਹਾੜ ਦੀ ਹੋਵੇ ਜਾਂ ਹੋਵੇ ਪੋਹ ਠੰਡੀ, ਰੱਬ ਦੀ ਮਿਹਰ ਮਾਪਿਆਂ ਦੀ ਦੇਣ ਸਦਕਾ ਆਪਣੇ ਆਪ ਨੂੰ ਸਦਾ ਜਾਨ ਚੰਡੀ। ਛਿਲੇ ਕਮਾਉਣ ਉਸਤਾਦਾਂ ਦੇ ਕੋਲ ਜਾ ਕੇ ਬਿਨਕ ਤਾਂ ਜਾ ਕੇ ਹੁੰਦੀ ਜਿੱਤ ਮੈਦਾਨਾਂ ਵਿੱਚ ਝੰਡੀ। ਹੁਣ ਦੇਖਦਾ ਵੀ ਝੰਡੀ ਜਿੱਤੀ ਜਾਵੇਗੀ। ਨੀਰੂ ਬਾਜਵੇ ਦਾ ਪੇਂਡੂ ਜਿਵੇਂ ਅਮਨ ਲੋਪੋ ਜੀ ਨੇ ਦੱਸਿਆ। ਆਓ ਮੀਆਂ ਵਿੰਡੀਆ ਕਾਲਾ ਮਹਾਨ ਕਬੱਡੀ ਖਿਡਾਰੀ, ਨਿੰਮੇ ਦਾ ਪਿੰਡ, ਸੱਤੇ ਦਾ ਪਿੰਡ, ਸੁਖਵਿੰਦਰ ਸੰਧੂ ਦਾ ਪਿੰਡ, ਸੁੱਚਾ ਸਿੰਘ ਪਹਿਲਵਾਨ ਦਾ ਪਿੰਡ। ਚੱਲ ਵੀ sukhchain singh ਅਗਲੀ ਕਬੱਡੀ ਪਾਉਣ ਦੇ ਵਾਸਤੇ ਨੌਜਵਾਨ ਐਨ ਪੂਰੀ ਤਿਆਰੀ ਦੇ ਵਿੱਚ, ਸੁਲਤਾਨਪੁਰ ਲੋਧੀ ਦਾ ਏਰੀਆ ਹੈ। ਸੁਖਚੈਨ ਦੀ ਪਈ ਹੋਈ ਕਬੱਡੀ, ਆਜ਼ਾਦ ਕਬੱਡੀ ਕਲੱਬ ਐਡਮਿੰਟਨ ਘੱਲ ਕਲਾਂ ਦੀ ਟੀਮ ਦਾ ਚੈਨ ਹੈ। ਇੱਕ ਸਿੱਧਵਾਂ ਵਾਲਾ ਮਹਾਨ ਕਬੱਡੀ ਦਾ ਖਿਡਾਰੀ ਜੋ ਸੀਨੀਅਰ ਵਾਈਸ ਪ੍ਰਧਾਨ ਹੈ ਪੰਜਾਬ ਕਬੱਡੀ ਅਕੈਡਮੀ ਦਾ ਐਸੋਸੀਏਸ਼ਨ ਦਾ। ਲਓ ਹੁਸ਼ਿਆਰਪੁਰੀਆ ਲੱਖਾ ਕੋਸ਼ਿਸ਼ ਕਰਦਾ ਹੈ ਡੱਕਣ ਦੀ। ਪੁਆਇੰਟ ਪੁੰਨਾ ਸਰਪੰਚ ਜੀ ਉਹਨਾਂ ਵੱਲੋਂ 100 ਰੁਪਏ ਦਾ ਮਾਨ ਸਨਮਾਨ ਸੁਖਚੈਨ ਦੇ ਵਾਸਤੇ।
ਲਓ ਦੁੱਲਾ ਕਬੱਡੀ ਪਾ ਰਿਹਾ, ਦੁੱਲਾ ਇਸ ਲਈ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਬਲਤੇਜ ਸਿੰਘ ਜੀ ਸਰਪੰਚ।
ਪਿਤਾ ਪਿੰਡ ਦਾ ਨੰਬਰਦਾਰ, ਮੁੰਡਾ ਕੌਡੀ ਦਾ ਸਟਾਰ, ਗੱਲਾਂ ਸੱਥਾਂ ਵਿੱਚ ਰਹਿੰਦੀਆਂ ਨੇ ਇਹਦੀਆਂ ਤੁਰੀਆਂ, ਟੌਪ ਦਾ ਖਿਡਾਰੀ dulla surkhpur. ਰੁਪਿੰਦਰ ਸਿੰਘ ਜੀ ਸਰਪੰਚ ਵੱਲੋਂ, ਚਮਕੌਰ ਸਿੰਘ ਜੀ ਡੀਸੀ ਵੱਲੋਂ 100-100 ਰੁਪਈਆ ਮੇਰੇ ਵੀਰੋ ਇਹਨਾਂ ਖਿਡਾਰੀਆਂ ਦੇ ਲਈ ਹੈ। ਲਓ ਦੁੱਲਾ ਤੇ ਨਹਿਲਾ ਬਘਿਆੜ ਕਹਿੰਦੇ PhD ਕੀਤੀ ਇਸ ਨੌਜਵਾਨ ਨੇ ਕਬੱਡੀ ਦੀ, ਇਹਨੂੰ ਜਾਦੂਗਰ ਕਹਿੰਦੇ ਕਬੱਡੀ ਦਾ। ਦੁੱਲਾ ਲੰਬੀ ਪਾਰੀ ਦਾ ਘੋੜਾ, ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਭਲੂਰ ਪਿੰਡ ਹੈ, ਛਾਂਟਵਾਂ ਦਾ ਸਰੀਰ ਹੈ, ਮੇਜਰ ਬਰਾੜ ਦੀ ਵੱਡੀ ਦੇਣ ਹੈ ਖੇਡ ਕਬੱਡੀ ਨੂੰ। ਲਓ ਉਸੇ ਪਿੰਡ ਦਾ ਨੌਜਵਾਨ ਕੀਪਾ, ਦੁਨੀਆ ਦਾ ਤੇਜ਼ ਤਰਾਰ ਖਿਡਾਰੀ ਇਸ ਵੇਲੇ। ਲਓ ਵੇਖੋ ਸਾਹਮਣੇ ਕੀ ਇਸ਼ਾਰਾ ਹੁੰਦਾ ਲੋਪੋ ਵਾਲੇ ਦਾ ਵੀ ਇਹ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜੁੜਦਾ ਹੋਇਆ। ਤਕੜਾ ਮੈਚ ਦੋਨੋਂ ਹੀ ਟੀਮਾਂ ਦੇ ਦਰਮਿਆਨ, ਕੁੰਡੀਆਂ ਦੇ ਸਿੰਗ ਫਸਣ ਵਾਲੀ ਗੱਲ ਮਿੱਤਰੋ। ਮੱਖਣ ਬਰਾੜ ਨੇ ਆਖਿਆ ਸੀਗਾ ਕਿ ਸਿੰਗ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਲਵ ਹੀਰੇ ਦੇ ਗਾਏ ਹੋਏ ਗੀਤ ਦੀ ਧੁੰਮ ਜਿਹੜੀ ਪੂਰੀ ਦੁਨੀਆ ਦੇ ਵਿੱਚ ਹੈ। ਇਧਰ ਨੌਜਵਾਨ ਪਈ ਹੋਈ ਕਬੱਡੀ ਮੇਰੇ ਵੀਰੋ, ਜਿਹੜੇ ਵੀਰ ਖੜੇ ਆ ਬੈਠ ਜਾਓ।
ਲਓ ਇਧਰਲੇ ਪਾਸੇ ਦੇਖਦੇ ਵੀ sonu jump, ਦੂਸਰੇ ਪਾਸੇ ਬਲਦੇਵ ਸਿੰਘ ਕੋਸ਼ਿਸ਼ ਕਰਦਾ ਹੈ ਫੱਕਰ ਜੰਡੀਆ ਦਾ ਫਲਾਂ, ਬੱਲੇ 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 ਬੱਲੇ, ਬਹੁਤ ਵਧੀਆ ਪੁਆਇੰਟ। ਤਿੰਨ ਕਬੱਡੀਆਂ ਤੇ 500 ਰੁਪਈਆ ਲੱਗਾ ਹੋਇਆ ਐਸਬੀ ਕਬੱਡੀ ਖਿਡਾਰੀ ਵੱਲੋਂ। sonu jump ਦੀ ਇੱਕ ਕਬੱਡੀ ਪੈ ਗਈ, ਦੋ ਬਾਕੀ ਨੇ ਐਸਬੀ ਕਬੱਡੀ ਖਿਡਾਰੀ ਵੱਲੋਂ ਤਿੰਨ ਕਬੱਡੀਆਂ ਦੇ ਉੱਪਰ। ਲਓ ਜੋਗੇ ਵਾਲੀਆ ਗਗਨ, ਗਗਨ ਜੋਗੇ ਵਾਲੀਆਂ ਦੇ ਦੋ ਕਬੱਡੀਆਂ ਦੇ ਉੱਪਰ ਪੁੰਨਾ ਬਰਾੜ ਜੀ ਉਹਨਾਂ ਵੱਲੋਂ 500 ਰੁਪਈਆ। ਜੇ ਜਾਫੀ ਜਫਾ ਲੱਗ ਗਿਆ ਤਾਂ ਜਾਫੀ ਨੂੰ ਦਿੱਤਾ ਜਾਵੇਗਾ ਪੁੰਨਾ ਬਰਾੜ ਉਹਨਾਂ ਵੱਲੋਂ, ਨਹੀਂ ਤਾਂ ਜੋਗੇ ਵਾਲੀ ਗਗਨ ਨੂੰ ਦਿੱਤਾ ਜਾਵੇਗਾ। ਲਓ ਦੂਸਰੀ ਕਬੱਡੀ ਮੈਦਾਨ ਦੇ ਵਿੱਚ ਪਵੇਗੀ, ਥੋੜਾ ਸਮਾਂ ਇੰਤਜ਼ਾਰ। ਪਹਿਲੀ ਕਬੱਡੀ ਪੈ ਚੁੱਕੀ। ਜੋਗੇ ਵਾਲਾ ਜ਼ੀਰੇ ਦੇ ਲਾਗੇ ਮਖੂ ਦਾ ਏਰੀਆ ਹੈ, ਜ਼ਿਲ੍ਹਾ ਫਿਰੋਜ਼ਪੁਰ ਦੀ ਉਹ ਧਰਤੀ। ਨਛੱਤਰ ਢਾਡੀ ਵਰਗੇ ਮਹਾਨ ਪਹਿਲਵਾਨ, ਮਹਾਨ ਜੋ ਹੈ ਕਬੱਡੀ ਦੇ ਖਿਡਾਰੀ ਪੈਦਾ ਕੀਤੇ ਜਿਸ ਜ਼ਿਲ੍ਹੇ ਨੇ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਗੁਰਦਾਸਪੁਰੀਆ ਮਹਿੰਦਰ ਸਿੰਘ ਫਿਰ ਅੱਗੇ ਵਧਦਾ ਹੋਇਆ ਨੌਜਵਾਨ, ਔਰ ਬਲਦੇਵ ਸਿੰਘ hardev fakkar ਝੰਡੇ ਵਾਲਾ, ਜਿਹਨੂੰ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਦਿੱਤਾ ਜਾਵੇਗਾ। ਇਸ ਸਮੇਂ ਡੱਕ ਲੈਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ, ਖਿੱਚ ਵੱਜਦੀ ਹੋਈ, ਪੁਆਇੰਟ ਰੇਡਰ ਦਾ। ਸ਼੍ਰੀ ਚੇਤਨ ਪੂਰਾ ਜੀ PTC Fastway, Manpreet Singh ji PTC and Fastway, Satpal Singh ji MC Malout, Suba Singh ji ਪ੍ਰਧਾਨ ਹੈਲਥ ਮਹਿਕਮਾ, ਨਾਲ ਵਿਸ਼ੇਸ਼ ਤੌਰ ਤੇ 1100 ਰੁਪਏ ਦਾ ਬਹੁਤ ਵੱਡਾ ਸਹਿਯੋਗ ਮੁਕਤਸਰ ਤੋਂ ਸੂਬਾ ਸਿੰਘ ਪ੍ਰਧਾਨ ਜੀ ਉਹਨਾਂ ਵੱਲੋਂ, ਔਰ ਨਾਲ ਹੀ ਸਾਡੇ ਜਗਦੀਪ ਸਿੰਘ ਬੱਬਾ ਜੀ ਸਰਪੰਚ ਕਰਮਪੱਟੀ, ਸਾਰੀਆਂ ਸ਼ਖਸੀਅਤਾਂ ਦਾ ਵੱਡਾ ਸਹਿਯੋਗ ਹੈ, ਧੰਨਵਾਦ। ਸ਼੍ਰੀ ਚੇਤਨ ਪੂਰਾ ਜੀ PTC and Fastway, Manpreet Singh PTC and Fastway, Satpal Singh ji MC Malout, Suba Singh ji ਪ੍ਰਧਾਨ ਹੈਲਥ ਮਹਿਕਮਾ, 1100 ਰੁਪਏ ਦਾ ਵੱਡਾ ਸਹਿਯੋਗ ਹੈ ਮੁਕਤਸਰ ਤੋਂ, ਨਾਲ ਜਗਦੀਪ ਸਿੰਘ ਬੱਬਾ ਜੀ ਸਰਪੰਚ ਸਾਹਿਬ ਕਰਮਪੱਟੀ, 40 ਮੁਕਤਿਆਂ ਦੀ ਸਰਜ਼ਮੀਨ ਸ਼੍ਰੀ ਮੁਕਤਸਰ ਸਾਹਿਬ। ਔਰ ਅੱਜ ਦਾ ਪਹਿਲਾ ਕਬੱਡੀ ਦਾ ਬਹੁਤ ਵੱਡਾ ਮਹਾਕੁੰਭ। ਮੀਰੀ ਪੀਰੀ ਕਬੱਡੀ ਕਲੱਬ ਅਮਰੀਕਾ ਦੇ ਨੰਬਰ ਨੇ 14 ਔਰ ਆਜ਼ਾਦ ਕਬੱਡੀ ਕਲੱਬ ਐਡਮਿੰਟਨ ਘੱਲ ਕਲਾਂ ਦੇ ਨੰਬਰ ਨੇ 18, 14 ਤੇ 18। ਫਸਟ ਹਾਫ ਦੀ ਖੇਡ ਗੱਜਣ ਵਾਲੀ ਗੋਲੂ, ਮਹਾਨ ਕਬੱਡੀ ਖਿਡਾਰੀ ਰਿੰਪੀ ਬਰਾੜ ਵਰਗੇ, ਦਿਲਬਾਗ ਵਰਗੇ ਮਾਈਕ ਦੇ ਉੱਪਰ ਬੋਲ ਬੋਲਦੇ। ਸੋ ਸਾਰੀਆਂ ਸ਼ਖਸੀਅਤਾਂ ਦਾ ਵੱਡਾ ਸਹਿਯੋਗ ਹੈ ਕਬੱਡੀ ਦੇ ਵਾਸਤੇ। 14 ਤੇ 18 ਦਾ ਅੰਕੜਾ। ਸੈਕੰਡ ਹਾਫ ਦੀ ਖੇਡ ਮੈਦਾਨ ਦੇ ਅੰਦਰ ਬਹੁਤ ਜਲਦ ਸ਼ੁਰੂ ਹੋਵੇਗੀ। ਪੰਜਾਬੀਆਂ ਦੀ ਇਸ ਮਹਿਬੂਬ ਖੇਡ ਕਬੱਡੀ ਦੇ ਦਿਲਕਸ਼ ਨਜ਼ਾਰੇ।
ਲੱਗੀ ਧਮਕ ਸਾਰੇ ਹਿੰਦੁਸਤਾਨ ਅੰਦਰ, ਦਿੱਲੀ, ਆਗਰੇ, ਝਾਂਸੀ, ਹਸਾਰ ਮੀਆਂ, ਬੀਕਾਨੇਰ, ਲਖਨਊ, ਅਜਮੇਰ, ਜੈਪੁਰ, ਪਈਆਂ ਭਾਜੜਾਂ ਯਮਨਾ ਤੋਂ ਪਾਰ ਮੀਆਂ, ਚੱਲੀ ਸਭ ਪੰਜਾਬ ਦੀ ਬਾਦਸ਼ਾਹੀ, ਨਹੀਂ ਦਿਲਾਂ ਦਾ ਅੰਤ ਸ਼ੁਮਾਰ ਮੀਆਂ, ਸ਼ਾਹ ਮੁਹੰਮਦ ਦਾ ਕਿਤੇ ਨਾ ਅੜਕਣਾ ਹੀ, ਸਿੰਘ ਰਹਿਣਗੇ ਦੁਸ਼ਮਣ ਨੂੰ ਮਾਰ ਮੀਆਂ। ਇਸ ਕਬੱਡੀ ਦੇ 200 ਰੁਪਏ ਦਾ ਮਾਨ ਸਨਮਾਨ ਗੁਰਪ੍ਰੀਤ ਸਹਿਜੀ ਜੀ ਔਰ ਸ਼ੈਂਬਰ ਉਹਨਾਂ ਵੱਲੋਂ ਤੇ ਐਸਬੀ ਜੀ ਉਹਨਾਂ ਵੱਲੋਂ 200 ਰੁਪਏ ਦਾ ਮਾਨ ਸਨਮਾਨ ਹੋਵੇਗਾ। ਲਓ ਇਧਰੇ ਪਾਸੇ ਮੀਆਂ ਵਿੰਡੀਆ ਕਮਲਜੀਤ ਸਿੰਘ, ਸੋ 200 ਰੁਪਇਆ ਸ਼ੈਂਬਰ ਪ੍ਰੇਮ ਔਰ ਸਾਡੇ ਗੁਰਪ੍ਰੀਤ ਸਹਿਜੀ ਜੀ ਉਹਨਾਂ ਵੱਲੋਂ ਮਾਨ ਸਨਮਾਨ।
ਲਾ ਦੋਦੇ ਵਾਲਾ ਸੰਦੀਪ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਕੋਝੇ, ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਾ ਰਹਿੰਦੀ ਗੁੱਝੇ। ਰੁਪਿੰਦਰ ਸਰਪੰਚ ਜੀ, ਚਮਕੌਰ ਸਿੰਘ ਜੀ, ਉਹਨਾਂ ਵੱਲੋਂ 100 ਰੁਪਏ ਦੇ ਮਾਨ ਸਨਮਾਨ ਦਿੱਤੇ ਜਾਣਗੇ। ਲਾਓ ਇਸ ਵੇਲੇ ਦੋਦੇ ਵਾਲਾ ਸੰਦੀਪ, ਦੋਦੇ ਵਾਲਾ ਸੰਦੀਪ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਦੁੱਲਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਜਦ ਜੀਵਨ ਕਬੱਡੀ ਪਾਉਂਦਾ ਏ ਹੁੰਦੀ ਲੋਕਾਂ ਵਿੱਚ ਹੈਰਾਨੀ ਆ, ਜਿਸਮ ਦੁੱਲੇ ਦਾ ਲੋਕੋ ਲੋਹਾ ਏ, ਝਪਟ ਸੁੱਖੇ ਦੀ ਯਾਰੋ ਤੂਫਾਨੀ ਆ, ਜਿਸਮ ਦੁੱਲੇ ਦਾ ਲੋਕੋ ਲੋਹਾ ਏ।
ਸਰ ਰੁਪਿੰਦਰ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਵੱਲੋਂ 200 ਰੁਪਏ ਦਾ ਸਨਮਾਨ ਹੋਵੇਗਾ। ਜੇ ਦੁੱਲਾ ਨੰਬਰ ਲਿਆ ਤੇ ਦੁੱਲੇ ਨੂੰ ਦਿੱਤਾ ਜਾਵੇਗਾ, ਜੇ ਜਾਫੀ ਜਫਾ ਲਾ ਗਿਆ ਤੇ ਜਾਫੀ ਨੂੰ ਦਿੱਤਾ ਜਾਵੇਗਾ। ਸਰ ਰੁਪਿੰਦਰ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਵੱਲੋਂ ਮਾਨ ਸਨਮਾਨ। ਬੱਲੇ ਬੱਲੇ, ਲਓ ਨਰੀਸ ਹੁੰਦਾ ਹੋਇਆ ਕਮਾਲ, ਹੁਣ ਦੇਖਦੇ ਵੀ ਲੱਗ ਬੇਟਾ ਬੱਲੇ ਬੱਲੇ ਹੁੰਦੀ ਹੋਈ। ਇੱਕ ਪਾਸੇ ਦੁਨੀਆ ਦਾ ਵੱਡਾ ਖਿਡਾਰੀ ਔਰ ਵੱਡਾ ਤਜਰਬਾ ਤੇ ਪੁਆਇੰਟ ਦੁੱਲੇ ਦਾ 200 ਰੁਪਏ ਦਾ ਮਾਨ ਸਨਮਾਨ। ਲੋਪੋ ਵਾਲਾ ਗੱਗੀ ਹੱਸਦਾ ਵੀ ਸਾਡੇ ਨਾਲ ਦਾ ਕਬੱਡੀ ਦਾ ਖਿਡਾਰੀ, ਸੋ ਲੰਮਾ ਸਮਾਂ ਆਪਣੇ ਆਪ ਨੂੰ ਸਟੇਬਲ ਰੱਖਿਆ ਹੋਇਆ, ਸਥਿਰ ਰੱਖਿਆ ਹੋਇਆ ਕਬੱਡੀ ਦੇ ਵਿੱਚ। ਘਨੌਰ ਦੇ ਗੁਰਲਾਲ ਨੇ, ਕਾਰੀਸਰੀ ਦੇ ਕਾਕੇ ਨੇ, ਬਿਹਾਰੀਪੁਰ ਦੇ ਕਿੰਦੂ ਨੇ। ਲਓ ਜੀਵਨ ਦੀ ਕਬੱਡੀ ਪਈ ਹੋਈ। ਕਾਬਲ USA ਵੱਲੋਂ 500 ਰੁਪਏ ਦਾ ਮਾਨ ਸਨਮਾਨ। ਲਓ ਇੱਕ ਪਾਸੇ ਲੱਖਾ ਔਰ ਦੂਸਰੇ ਪਾਸੇ ਜੀਵਨ। ਆਹ ਨੰਬਰ ਤਾੜੀਆਂ ਵਾਲਾ ਹੋਊ, ਚਾਹੇ ਰੇਡਰ ਚਾਹੇ ਜਾਫੀ ਦਾ, ਮਾਰ ਦਿਓ ਤਾੜੀਆਂ। ਪੁਆਇੰਟ।
ਜੇ ਤਾਂ ਜੀਵਨ ਦੀ ਖੇਡ ਵਧੀਆ ਲੱਗੀ ਤਾਂ ਖੁੱਲ ਕੇ ਤਾੜੀ ਮਾਰਿਓ, ਪਤਾ ਲੱਗ ਜੇ ਵੀ ਜੀਵਨ ਜਿੱਥੇ ਵੀ ਜਾਂਦਾ ਮੇਲਾ ਲੁੱਟਦਾ। ਉਧਰ sukhchain singh ਜੀ ਚੈਨਾ, ਮੱਖਣ ਚੜਿੱਕ ਜੀ, ਕਿਵੇਂ ਘਰੌਕੜ ਜੀ, ਉਹ ਵੀ ਆਨੰਦ ਮਾਣਦੇ ਇਸ ਤਕੜੇ ਮੈਚ ਦਾ।
ਸ਼ੈਂਬਰ ਤੇ ਪ੍ਰੇਮਪਾਲ ਜੀ ਉਹਨਾਂ ਵੱਲੋਂ, ਸ਼ੈਂਬਰ ਉਹਨਾਂ ਵੱਲੋਂ ਤੇ ਗੁਰਪ੍ਰੀਤ ਸਹਿਜੀ ਜੀ jeevan manuke ਦੇ ਵਾਸਤੇ 500 ਰੁਪਏ ਦਾ ਮਾਨ ਸਨਮਾਨ। ਲਓ ਇੱਕ ਪਾਸੇ ਤਲਵਿੰਦਰ ਸਿੰਘ sonu jump ਔਰ ਦੂਸਰੇ ਪਾਸੇ ਬਲਦੇਵ ਫੱਕਰ ਝੰਡੇ ਵਾਲਾ ਕੋਸ਼ਿਸ਼ ਕਰਦਾ ਹੋਇਆ ਡੱਕ ਲੈਣ ਦੀ, ਹਰਦਾ ਪਿੱਛੇ। ਹੁਣ ਦੇਖਦੇ ਵੀ ਸੋਨੂ ਦਾ ਜੰਪ ਮੈਦਾਨ ਦੇ ਵਿੱਚ ਕਿਹੋ ਜਿਹਾ ਕਮਾਲ ਹੋਵੇਗਾ। ਹੰਦੇ ਦੇ ਲਾਗੇ ਮੁਕਾਬਲਾ ਪੁਆਇੰਟ ਮੀਰੀ ਪੀਰੀ ਦੇਵਾ ਫਰੈਂਡ ਸਪੋਰਟਸ ਕਲੱਬ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਨੰਬਰ। ਬਾਬਾ ਜੋਨ ਸਿੰਘ ਜੀ ਗਿੱਲ, ਤੀਰਥ ਗਾਖਲ, ਮੱਖਣ ਧਾਲੀਵਾਲ ਔਰ ਸਾਡੇ ਅਮਰਜੀਤ ਸਿੰਘ ਜੀ ਬਾਊ ਵਿਰਕ ਤੇ ਨਾਲ ਹਰਵਿੰਦਰ ਸਿੰਘ ਜੀ ਲੱਡੂ ਪੰਨੀ ਕੜਾਈ ਵਾਲਾ, ਜਿਨ੍ਹਾਂ ਦਾ ਪਿੰਡ ਹੈ ਜਲਾਲਾਬਾਦ ਦੇ ਲਾਗੇ। ਸੋ ਇਸ ਟੀਮ ਦੇ ਮੇਨ ਸਪਾਂਸਰਾਂ ਦੇ ਵਿੱਚੋਂ ਇੱਕ ਨੇ। ਲਓ ਜੋਗੇ ਵਾਲੀ ਗਗਨ ਇਸ ਸਮੇਂ ਰੇਡ ਪਾਉਂਦਾ ਹੋਇਆ। ਕੋਈ ਘਰ ਜੋਗਾ, ਕੋਈ ਪਿੰਡ ਜੋਗਾ, ਕੋਈ ਸ਼ਹਿਰ ਜੋਗਾ, ਕੋਈ ਦੁਨੀਆ ਜੋਗਾ, ਲਓ ਕੋਈ ਕਬੱਡੀ ਜੋਗਾ ਮੈਦਾਨ ਦੇ ਵਿੱਚ ਦੇਖਦੇ ਵੀ ਆਹ ਨੌਜਵਾਨ ਅੱਗੇ ਵੱਧ ਕੇ ਗਗਨਦੀਪ ਸਿੰਘ, ਬਹੁਤ ਵਧੀਆ ਪੁਆਇੰਟ।
ਲਓ ਇਸ ਲਈ ਗਗਨ ਉਧਰ ਬਲਕਰਨ ਸਿੰਘ ਜੀ ਵਿਸ਼ੇਸ਼ ਤੌਰ ਤੇ ਪੁੱਜੇ ਹੈ, ਉਹਨਾਂ ਦਾ ਵੀ ਚਿਪੜਾ ਵਾਲੀ ਪਿੰਡ ਹੈ, ਆਪਣੇ ਸਮੇਂ ਦੇ ਮਹਾਨ ਕਬੱਡੀ ਖਿਡਾਰੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਧਰ ਕਹਿੰਦੇ ਪੰਡੋਰੀ ਵਾਲਾ ਮਹਿੰਦਰ ਸਿੰਘ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਅਮਨ ਬਰਾੜ ਸਾਡਾ ਵੀਰ ਲੰਗਿਆਣੇ ਵਾਲਾ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ। ਵੱਡਾ ਇਕੱਠ ਜੁੜਿਆ ਹੋਇਆ ਕਿ ਖੇਡਣੀ ਹੋਵੇ ਕਬੱਡੀ ਤੋਂ ਤੇ ਡਹਿਰੀਏ ਨਹੀਂ ਪਾਈਦਾ, ਪੋਹ ਮਾਘ ਵਿੱਚ ਛੱਡਣਾ ਪੈਂਦਾ, ਲੋਕੋ ਨਿੱਘ ਰਜਾਈ ਦਾ, ਜੇਠ ਹਾੜ ਵਿੱਚ ਸਹਿਣੀ ਪੈਂਦੀ ਧੁੱਪ ਦੀ ਮਾਰ ਮਿੱਤਰੋ, ਬਣਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰੋ। ਕਿ ਮਾਣੂਕਾ ਚ ਮੁੰਡਾ ਇੱਕ ਉੱਠਿਆ ਕਮਾਲ ਦਾ, ਕਰਦਾ ਏ ਮਾਣ ਕਹਿੰਦੇ ਟੋਨਾ ਵਾਰੇ ਵਾਲ ਦਾ, ਅੜੇਵਿਆਂ ਮੈਚਾਂ ਵਿੱਚ ਕੱਢਦਾ ਏ ਅੱਗ ਵੀ, ਖੇੜੇ ਦੀ ਨੂੰ ਸਲਾਉਂਦਾ ਹੁਣ ਪੂਰਾ ਏ ਜੱਗ ਵੀ, ਆਉਂਦਾ ਏ ਸਵਾਦ ਇਹਦੇ ਜੱਫੇ ਵਾਲੇ ਭੇੜ ਦਾ। ਮਾਣੂਕੇ ਦਾ ਬੂਟਾ ਕਹਿੰਦੇ ਜੁਰਤ ਨਾਲ ਖੇਡਦਾ, ਮਾਣੂਕੇ ਦਾ ਬੂਟਾ ਕਹਿੰਦੇ ਜੁਰਤ ਨਾਲ ਖੇਡਦਾ। ਬੂਟੇ ਦਾ ਤਕੜਾ ਜੱਫਾ, ਸੁਖਚੈਨ ਦੀ ਪਾਈ ਹੋਈ ਕਬੱਡੀ। ਉਧਰ ਮੱਖਣ ਧਾਲੀਵਾਲ ਵੇਟ, ਮਦਨ ਗੋਪਾਲ ਜੀ ਬੋਪਾ ਰਾਮਾਂ ਵਾਲੇ ਖੇਡ ਮੈਦਾਨ ਦੇ ਵਿੱਚ ਆਪਣੀ ਟੀਮ ਨੂੰ ਲੈ ਕੇ ਪੁੱਜੇ ਹੋਏ ਹੈ। ਲੱਡੂ ਜਹਾਂਗੀਰ ਦੀ ਸਪਾਂਸਰ ਕੀਤੀ ਹੋਈ ਟੀਮ, ਤੇ ਦੂਸਰੇ ਪਾਸੇ ਤਖਤੂਪੁਰ ਦੇ ਸੁੱਖੇ ਧਾਲੀਵਾਲ ਉਹਨਾਂ ਦੀ ਟੀਮ ਦੇ ਲਈ ਪੁਆਇੰਟ ਜੁੜਦਾ ਹੋਇਆ।
ਸਾਡੇ ਵੀਰ ਪੱਪਾ ਬਰਾੜ ਜੀ, ਪੁੰਨਾ ਬਰਾੜ ਜੀ, ਕੁਲਦੀਪ ਜਟਾਣਾ ਤੇ ਬਲਤੇਜ ਜੀ ਸਾਡੇ ਸਰਪੰਚ ਸਾਹਿਬ, ਉਹਨਾਂ ਵੱਲੋਂ 200-200 ਰੁਪਏ ਦੇ ਮਾਨ ਸਨਮਾਨ ਇਹਨਾਂ ਖਿਡਾਰੀਆਂ ਦੇ ਲਈ ਜੋ ਆਪੋ ਆਪਣੀ ਟੀਮ ਦੇ ਵਾਸਤੇ ਬਿਹਤਰੀਨ ਪ੍ਰਦਰਸ਼ਨ ਕਰਦੇ ਹੋਏ ਖੇਡ ਕੇ। ਅਗਲੀ ਕਬੱਡੀ ਬਾਡੀ ਫਿਟ ਜਿਮ ਵੱਲੋਂ ਮਾਣੂਕਿਆਂ ਦੀ ਜੀਵਨ ਦੀ ਕਬੱਡੀ ਦੇ ਉੱਪਰ 500 ਹੋਵੇਗਾ, ਪਰ ਆਪਾਂ ਮੀਆਂ ਮੰਡੀਏ ਕਾਲੇ ਦੀ ਕਬੱਡੀ ਦੀ ਗੱਲ ਕਰਾਂਗੇ ਮੈਦਾਨ ਦੇ ਅੰਦਰ। ਲਓ ਬਹੁਤ ਵਧੀਆ ਪੁਆਇੰਟ।
ਲਓ ਕਾਲਾ ਮਾਰਦਾ ਪੱਟਾ ਤੇ ਥਾਪੀਆਂ ਆਪਣੀ ਟੀਮ ਦੇ ਹਿੱਸੇ, ਲੱਖਾਂ ਜਾਂ ਪੁਆਇੰਟ ਜੋੜਦਾ ਹੋਇਆ। ਭਲੂਰ ਦਾ ਕੀਪਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਕਿ ਜੋ ਤੀਰ ਨਿਸ਼ਾਨਿਓ ਖੁੰਝ ਜੇ ਉਹ ਕਾਹਦਾ ਏ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜੋ ਪਹਿਲਾ ਕਰਜੇ ਵਾਰ। ਜੋ ਤੀਰ ਨਿਸ਼ਾਨਿਓ ਖੁੰਝ ਜੇ ਉਹ ਕਾਹਦਾ ਏ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜੋ ਪਹਿਲਾ ਕਰਜੇ ਵਾਰ। ਅਵਾਨ ਦਾ ਸੰਦੀਪ, ਪਰ ਇਸ ਵੇਲੇ ਭਲੂਰ ਵਾਲਾ ਆਜ਼ਾਦ ਕਬੱਡੀ ਕਲੱਬ ਦੀ ਟੀਮ ਦੇ ਲਈ ਕਾਬਲ।
ਹੈਲੋ ਅਮਨ ਜੀ, ਪਟੇਜਾ ਮੋਟਰਜ਼ ਵੱਲੋਂ 500 ਰੁਪਈਆ ਦੁੱਲੇ ਦੇ ਇਸ ਨੰਬਰ ਤੇ ਹੋਵੇਗਾ। ਪਠੇਜਾ ਮੋਟਰਜ਼ ਵੱਲੋਂ 500 ਰੁਪਈਆ, ਗੁਰਪ੍ਰੀਤ ਸਿੰਘ ਜੀ ਉਹਨਾਂ ਵੱਲੋਂ 200 ਰੁਪਈਆ, 700 ਦੀ ਕਬੱਡੀ ਪੈ ਗਈ ਮੈਦਾਨ ਦੇ ਵਿੱਚ। ਪਠੇਜਾ ਮੋਟਰਜ਼ 500 ਰੁਪਈਆ। ਸੋ ਮਾਨ ਸਨਮਾਨ ਜੋ ਹੈ ਸੁਰਖਪੁਰੀਏ ਦੁੱਲੇ ਦੇ ਵਾਸਤੇ। ਇਧਰੇ ਪਾਸੇ ਦੇਖਦੇ ਵੀ ਪੁਆਇੰਟ ਫੜਾ ਵੀ ਇਧਰੇ ਪਾਸੇ ਨੌਜਵਾਨ ਅੰਬੂ ਦੇ ਵਾਸਤੇ ਜੋ ਹੈ ਮਾਨ ਸਨਮਾਨ। ਅਗਲੀ ਕਬੱਡੀ ਪਾਉਣ ਦੇ ਵਾਸਤੇ ਸੰਦੀਪ ਨੌਜਵਾਨ ਦੋਦੇ ਪਿੰਡ ਦਾ।
ਪਾਪਾ ਬਰਾੜ ਜੀ, ਪੁੰਨਾ ਬਰਾੜ ਜੀ, ਕੁਲਦੀਪ ਜਟਾਣਾ ਜੀ, ਬਲਤੇਜ ਸਿੰਘ ਜੀ ਸਰਪੰਚ 2-200 ਰੁਪਏ ਦੇ ਮਾਨ ਸਨਮਾਨ ਮੇਰੇ ਵੀਰੋ ਕਬੱਡੀਆਂ ਤੇ ਦੇ ਰਹੇ ਹੈ। ਇਧਰ ਨੌਜਵਾਨ ਦੋਤੇ ਵਾਲਾ ਸੰਦੀਪ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਚਾਰ ਜਾਫੀ ਕਹਿੰਦੇ ਜਹਾਂਗੀਰ ਦੇ ਲੱਡੂ ਦੀ ਟੀਮ ਦੇ ਜੂਤ ਕਬੱਡੀ ਕਲੱਬ ਵਾਲੇ ਦੇ। ਲਓ ਬਲੈਤੀਆ ਸੰਗੋਜਲੇ ਵਾਲਾ, ਪਰ ਪੁਆਇੰਟ ਇਸ ਵੇਲੇ ਜਥੇਦਾਰ ਹਾਕਮ ਸਿੰਘ ਟੋਨੇ ਵਾਰੇ ਵਾਲੀਏ ਦੀ ਟੀਮ ਦੇ ਲਈ, ਸੁਖਜੀ ਘੱਲ ਕਲਾਂ ਵਾਲੇ ਉਹਨਾਂ ਦੀ ਟੀਮ ਦੇ ਲਈ। ਮੇਰੀ ਬੇਨਤੀ ਹੈ ਦਰਸ਼ਕਾਂ ਨੂੰ, ਕੁਝ ਨਹੀਂ ਹੋਇਆ, ਬੈਠ ਜਾਓ ਸ਼ਾਂਤੀ ਦੇ ਨਾਲ, ਆਪਾਂ ਪਿਆਰ ਦੇ ਨਾਲ ਹੀ ਮੈਚ ਵੇਖਣੇ ਆ। ਮੱਖਣ ਲਈ
ਸਾਡੇ ਵੀਰ ਗੁਰਮੀਤ ਸਿੰਘ ਜੀ ਉਹਨਾਂ ਵੱਲੋਂ ਪੱਪੀ ਜੋ ਰੈਫਰੀ ਹੈ ਪੰਨੀ ਵਾਲੇ ਦਾ ਸਾਡਾ ਜੰਪਲ ਵੀਰ, ਇਹਦੇ ਵਾਸਤੇ 100 ਰੁਪਏ ਦਾ ਮਾਨ ਸਨਮਾਨ ਗੁਰਮੀਤ ਸਿੰਘ ਜੀ ਉਹਨਾਂ ਵੱਲੋਂ। ਤਲਵਿੰਦਰ ਸਿੰਘ sonu jump kabaddi ਦਾ ਫਿਰ ਰੇਡ ਪਾਉਂਦਾ ਹੋਇਆ। ਲਓ ਹਲਕਾ ਜਿਹਾ ਪੁਸ਼, ਹਲਕੇ ਹਲਕੇ ਹਾਸੇ ਨੇ ਔਰ ਪੁਆਇੰਟ ਮੀਰੀ ਪੀਰੀ ਦੇਵਾ ਫਰੈਂਡ ਸਪੋਰਟਸ ਕਲੱਬ ਦੇ ਹਿੱਸੇ। ਬਲਕਰਨ ਸਿੰਘ ਜੀ ਜੋ ਆਪ ਵੱਡੇ ਖਿਡਾਰੀ ਰਹੇ ਕਬੱਡੀ ਦੇ, ਉੜਾਂਗ ਪਿੰਡ ਵਾਲੇ, ਜੀਵਨ ਦੇ ਇਸ ਨੰਬਰ ਦੇ ਲਈ 200 ਰੁਪਏ ਦਾ ਮਾਨ ਸਨਮਾਨ ਦੇਣਗੇ। ਬਲਕਰਨ ਸਿੰਘ ਜੀ ਉੜਾਂਗ ਆਪ ਕਬੱਡੀ ਦੇ ਮਹਾਰਥੀ ਰਹੇ, ਇਸ ਨੌਜਵਾਨ ਦੀ ਰੇਡ ਦੇ ਉੱਪਰ 200 ਰੁਪਏ ਦਾ ਮਾਨ ਸਨਮਾਨ। ਬਹੁਤ ਵਧੀਆ। ਦੇਖਦੇ ਵੀ ਦੂਸਰੇ ਪਾਸੇ manak, ਆਓ ਪੁਆਇੰਟ jeevan manuke ਦੇ ਹਿੱਸੇ। ਟੋਨਾ ਜੀ ਆ ਮਾਇਆ ਦੇ ਗੱਫੇ ਨੌਜਵਾਨ ਦੇ ਵਾਸਤੇ ਬਲਕਰਨ ਜੀ ਉਹਨਾਂ ਵੱਲੋਂ, ਮਹਾਨ ਕਬੱਡੀ ਖਿਡਾਰੀ ਵੱਲੋਂ ਦਿੱਤੇ ਗਏ, ਜਿਨ੍ਹਾਂ ਦਾ ਵਿਸ਼ੇਸ਼ ਤੌਰ ਤੇ ਜੋ ਹੈ ਮਾਨ ਸਨਮਾਨ ਯੂਥ ਸਪੋਰਟਸ ਕਲੱਬ ਵਾਲਿਆਂ ਨੇ ਕੀਤਾ। ਚਾਹੇ ਬਲਕਰਨ ਸਿੰਘ ਜੀ, ਬਿੱਕਰ ਸਿੰਘ ਜੀ ਉਡਾਂਗ, ਅਮਰਿਤ ਸਿੰਘ ਜੀ ਮਿੱਢਾ ਪੰਜਾਬ ਪੁਲਿਸ ਤੇ ਦੇਬਾ ਮਿੱਢਾ ਮਹਾਰਥੀ ਕਬੱਡੀ ਦੇ। ਚੱਲ ਵੀ ਗੁਰਦਾਸਪੁਰੀ ਆ, ਫਿਰ ਰੇਡ ਪਾਉਂਦਾ ਹੋਇਆ ਮਹਿੰਦਰ ਸਿੰਘ, ਇੱਕ ਹੋਰ ਨੰਬਰ।
ਲਓ ਇਸ ਵੇਲੇ ਗਗਨ ਜੋਗੇਵਾਲ ਪਿੰਡ ਦਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਕਿ ਸਾਰਾ ਕੁਝ ਹੈ ਬਾਬੇ ਨਾਨਕ ਦੇ ਹੱਥ 'ਚ, ਰੋਜਰ 'ਚ ਖਿੜਾ ਦਿੰਦਾ ਜਿਹੜਾ ਖੇਡਦਾ ਸੀ ਕਿਤੇ ਪਿੰਡ ਦੀ ਸੱਤ 'ਚ। ਲੋਪੋ ਵਾਲੇ ਨੇ ਵੀ ਲਾਈਆਂ ਕੁੰਡਲਾ ਵਾਲੇ ਸਵਾਮੀ ਨਾਲ ਯਾਰੀਆਂ। ਕੌਡੀ ਦੇ ਖਿਡਾਰੀਆਂ ਨੂੰ ਮਿਲਦੀਆਂ ਅਲਟੋ ਸਵਿਫਟਾਂ ਸਵਾਰੀਆਂ, ਕਬੱਡੀ ਦੇ ਖਿਡਾਰੀਆਂ ਨੂੰ ਅਲਟੋ ਸਵਿਫਟਾਂ ਸਵਾਰੀਆਂ ਮਿਲਦੀਆਂ, ਪਰ ਇਸ ਨੌਜਵਾਨ ਨੂੰ i20 ਦਿੱਤੀ ਜਾਣੀ ਹੈ। i20 ਗੱਡੀ ਘੋਲੀਏ ਦੇ ਕਬੱਡੀ ਕੱਪ ਤੇ 28 ਦਸੰਬਰ ਨੂੰ ਮੇਰੇ ਵੀਰੋ i20 ਗੱਡੀ ਦੇ ਨਾਲ ਮਾਨ ਸਨਮਾਨ ਹੋਣਗੇ। ਕਿ ਸਾਈਕਲ ਜਿਨ੍ਹਾਂ ਨੂੰ ਨਹੀਂ ਸੀ ਨਸੀਬ ਹੁੰਦੇ, ਉਹਨਾਂ ਦੇ ਵੀ ਤੂੰ ਦਿਨ ਫੇਰੇ, ਤੈਨੂੰ ਖੇਡ ਕੇ ਕਬੱਡੀਏ ਨਹੀਂ ਮੈਂ ਦਿੰਦੇ ਦੇਖੇ ਬੁਲਟਾਂ ਤੇ ਗੇੜੇ। ਜਿਹੜੇ ਦਿੱਲੀ ਜਾਣ ਨੂੰ ਤਰਸਦੇ ਸੀ ਉਹਨਾਂ ਦੇ ਲਵਾ ਤੇ ਕੈਨੇਡਾ ਦੇ ਟੂਰ ਤੂੰ, ਸਦਕੇ ਜਾਵਾਂ ਕਬੱਡੀ ਤੇਰੇ, ਕਈਆਂ ਘਰਾਂ ਦੀ ਕਰਤੀ ਗਰੀਬੀ ਦੂਰ ਤੂੰ।
ਕਈਆਂ ਘਰਾਂ ਦੀ ਕਰਤੀ ਗਰੀਬੀ ਦੂਰ ਤੂੰ। ਜਿਹੜੇ ਖਿਡਾਰੀ ਸੀ ਤਰਸਦੇ ਸਾਈਕਲਾਂ ਨੂੰ, ਉਹਨਾਂ ਨੂੰ ਮਹਿੰਗੀਆਂ ਗੱਡੀਆਂ ਦੇ ਸਵਾਰ ਕਰ ਗਈ। ਰੁਪਿੰਦਰ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਵੱਲੋਂ ਤੇ ਚਮਕੌਰ ਸਿੰਘ ਡੀਸੀ ਜੀ ਉਹਨਾਂ ਵੱਲੋਂ 100 ਰੁਪਏ ਦਾ ਮਾਨ ਸਨਮਾਨ ਹੋ ਗਿਆ ਇਸ ਨੰਬਰ ਦੇ ਵਾਸਤੇ। ਲਓ ਬਹੁਤ ਵਧੀਆ ਪੁਆਇੰਟ। ਬੰਦ ਡੋਰ ਵਾਲਾ ਦੇਖਦੇ ਵੀ ਬੰਦ ਡੋੜ ਵਾਲਾ ਬਹੁਤ ਵਧੀਆ ਜੱਫਾ ਲਾ ਕੇ ਪੁਆਇੰਟ ਦਾ ਵਾਧਾ ਕਰਦਾ ਹੋਇਆ ਆਜ਼ਾਦ ਕਬੱਡੀ ਕਲੱਬ ਐਡਮਿੰਟਨ ਘੱਲ ਕਲਾਂ ਦੇ ਵਾਸਤੇ। ਚੱਲ ਵੀ ਸੁਖਚੈਨ ਸਿਆ, ਪਾ ਫਿਰ ਕਬੱਡੀ ਨੌਜਵਾਨ, ਤਿੱਖੇ ਨੈਣ ਨਕਸ਼ੇ ਨੇ, ਗੋਰਾ ਨਿਸ਼ੋਰ ਰੰਗ ਹੈ, ਮੈਦਾਨ ਦੇ ਵਿੱਚ ਪਈ ਹੋਈ ਰੇਡ ਇਸ ਖਿਡਾਰੀ ਦੀ। ਦੇਖ ਲਓ ਮੈਦਾਨਾਂ 'ਚ ਜਵਾਨੀ ਸ਼ੂਕ ਦੀ, ਐਨ ਸ਼ੂਕਦੇ ਹੋਏ ਨੌਜਵਾਨ ਪੇਲ ਪੇਲ ਕੇ ਰੇਡਾਂ ਪਾਉਂਦੇ ਸ਼ੇਰ ਜੋਸ਼ੀਲੇ ਨੇ। ਸੱਪ ਖੜੱਪੇ ਯਾਰੋ ਇਹਨਾਂ ਜਾਣੇ ਕੀਲੇ ਨੇ, ਦੁਨੀਆ ਖੜਖੜ ਤੱਕਦੀ ਜੁੱਸੇ ਵਾਂਗ ਚਟਾਨਾਂ ਦੇ, ਇਹ ਬਣ ਗਏ ਸ਼ਿੰਗਾਰ ਕਬੱਡੀ ਦੇ ਖੇਡ ਮੈਦਾਨਾਂ ਦੇ, ਸ਼ਿੰਗਾਰ ਬਣ ਗਏ ਕਬੱਡੀ ਦੇ ਖੇਡ ਮੈਦਾਨਾਂ ਦੇ। ਲਓ ਤਲਵਿੰਦਰ ਸਿੰਘ ਅਗਲੀ ਕਬੱਡੀ ਮੈਦਾਨ ਦੇ ਵਿੱਚ sonu jump ਸਾਡੀ ਮਹਿਬੂਬ ਖੇਡ ਕਬੱਡੀ ਦਾ ਰੇਡ ਪਾਉਣ ਦੇ ਵਾਸਤੇ। ਲੰਮਾ ਤਜਰਬਾ ਇਸ ਨੌਜਵਾਨ ਦੀ ਖੇਡ ਦਾ। 2005 ਦੇ ਵਿੱਚ ਸਰੀ ਦੇ ਮੈਦਾਨਾਂ ਦੇ ਵਿੱਚ ਵੋਟਾਂ ਪਾਈਆਂ ਗਈਆਂ, ਪਰਚੀਆਂ ਪਾਈਆਂ ਸਨ ਵੀ ਕਿਹੜਾ ਫੇਵਰੇਟ ਖਿਡਾਰੀ ਹੈ। ਪਹਿਲੇ ਨੰਬਰ ਦੇ ਉੱਪਰ sonu jump, ਦੂਸਰੇ ਦੇ ਸੁਰਖਪੁਰੀਆ ਦੁੱਲਾ, ਤੀਸਰੇ ਦੇ ਕਾਰੀ ਸਰੀ ਵਾਲਾ ਕਾਕਾ ਰਹੇ ਸਨ। ਲਓ ਦੁਨੀਆ ਦੇ ਫੇਵਰੇਟ ਖਿਡਾਰੀਆਂ ਦੇ ਤੌਰ ਤੇ ਨਾਮ ਇਸ ਸਮੇਂ ਪੜ੍ਹ ਲੈ ਕੇ ਵਾਪਸ ਜਾਂਦਾ ਹੋਇਆ ਤਲਵਿੰਦਰ ਸਿੰਘ sonu jump. ਅਗਲੀ ਕਬੱਡੀ ਪਾਉਣ ਦੇ ਵਾਸਤੇ ਕੁਲਦੀਪ ਸਿੰਘ ਭਲੂਰ ਪਿੰਡ ਵਾਲਾ ਕੀਪਾ।
ਆ ਰੇਡਰ ਜਿਹੜੇ ਉਹ ਡੱਬਾ ਬਣਿਆ ਸਰਕਲ ਉਧਰੇ ਪਾਸੇ ਚਲੇ ਜਾਣ ਮਿਹਰਬਾਨੀ ਕਰਕੇ। ਦੋਵੇਂ ਟੀਮਾਂ ਦੇ ਰੇਡਰ ਜਿਹੜੇ ਸਪੇਅਰ ਪਲੇਅਰ ਨੇ ਉਹ ਇਧਰੇ ਪਾਸੇ ਹਟ ਜਾਣ, ਪਿੱਛੇ ਹਟ ਕੇ ਬੈਠ ਜਾਣ ਮਿਹਰਬਾਨੀ ਕਰਕੇ। ਲਓ ਬਹੁਤ ਵਧੀਆ ਕੀਪਾ ਹੈ ਮੇਜਰ ਬਰਾੜ, ਉਹਨਾਂ ਦਾ ਪਿੰਡ ਹੈ ਭਲੂਰ। ਸੋ ਜਾਨਦਾਰ ਨੰਬਰ ਦਾ ਵਾਧਾ ਕਰਦਾ ਆਪਣੀ ਟੀਮ ਦੇ ਵਾਸਤੇ। ਚੱਲ ਵੀ ਮਹਿੰਦਰ ਸਿੰਘ ਪਾ ਫਿਰ ਅਗਲੀ ਕਬੱਡੀ ਨੌਜਵਾਨ।
ਲਓ ਮਹਿੰਦਰ ਸਿੰਘ ਪੰਡੋਰੀ ਵਾਲਾ ਮਿੰਦੂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਾ ਹੋਇਆ। ਇਧਰ ਲੰਡਿਆਂ ਵਾਲਾ ਤਾਰ ਦੁਨੀਆ ਭਰ ਦਾ ਮਹਾਨ ਕਬੱਡੀ ਖਿਡਾਰੀ ਹਰਜੀਤ ਫਰੈਂਡਜ਼ ਕਬੱਡੀ ਕਲੱਬ ਪੱਤੋ ਹੀਰਾ ਸਿੰਘ ਦੀ ਟੀਮ ਨੂੰ ਲੈ ਕੇ ਪੁੱਜਿਆ। ਨਾਲ ਕਹਿੰਦੇ ਲੱਭੀ ਦਾ ਵੀਰ ਗੁਰਦੀਪ ਨੰਗਲ ਜੀ, ਉਹ ਐਪ ਸਪੋਰਟ ਕਬੱਡੀ ਕਲੱਬ ਵਾਲੇ, ਉਹ ਵੀ ਵਿਸ਼ੇਸ਼ ਤੌਰ ਤੇ ਆਏ ਹੈ। ਅਗਲਾ ਮੈਚ ਬਾਬਾ ਫਤਿਹ ਸਿੰਘ ਹਸਤਨਾ ਸਾਹਿਬ ਕਬੱਡੀ ਕਲੱਬ ਕਪੂਰਥਲਾ ਤੇ ਹਰਜੀਤ ਫਰੈਂਡਜ਼ ਕਬੱਡੀ ਕਲੱਬ ਪੱਤੋ ਹੀਰਾ ਸਿੰਘ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ। ਮਹਿੰਦਰ ਪੰਡੋਰੀ ਵਾਲਾ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਦੋਦੇ ਦਾ ਸੰਦੀਪ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਿ ਨਾਲੇ ਬੰਨ ਰੁਪਈਏ ਨਾਲੇ ਗੱਡੀਆਂ 'ਚ ਘੁੰਮਦੇ, ਹਿੱਕ ਦੇ ਜ਼ੋਰ ਨਾਲ ਜਿੱਤ ਕੱਪ ਮੂੰਹ ਦੇ ਨਾਲ ਚੁੰਮਦੇ, ਕਈਆਂ ਲਈ ਤਾਂ ਬੌੜੀਆਂ ਬਣ ਕੇ ਹੀਰਾ ਕਹਿਨੂਰ ਤੂੰ, ਸਦਕੇ ਜਾਵਾਂ ਕਬੱਡੀ ਤੇਰੇ, ਕਈਆਂ ਘਰਾਂ ਦੀ ਕਰਤੀ ਗਰੀਬੀ ਦੂਰ ਤੂੰ। ਦੋਦੇ ਵਾਲਾ ਸੰਦੀਪ ਪੁਆਇੰਟ ਜੋੜਦਾ ਹੋਇਆ। ਮਾਈਕ ਤੇ ਮੱਖਣ ਅਲੀ ਜੀ।
ਸਾਡੇ ਪੁਲਿਸ ਮੁਲਾਜ਼ਮ ਵੀਰਾਂ ਨੂੰ ਬੇਨਤੀ ਵੀ ਦੋ ਮੁਲਾਜ਼ਮ ਉਹ ਗਰਾਊਂਡ ਦੇ ਵਿੱਚ ਭੇਜ ਦੇਣ ਮਿਹਰਬਾਨੀ ਕਰਕੇ। ਤੇ ਪੁਲਿਸ ਵੱਲੋਂ ਇੱਕ ਬੇਨਤੀ ਹੈ, ਦਿਸ਼ਾ ਨਿਰਦੇਸ਼ ਨੇ, ਜਿਨ੍ਹਾਂ ਵੀਰਾਂ ਦੇ ਵਹੀਕਲਸ, ਮੋਟਰਸਾਈਕਲ, ਸਕੂਟਰ, ਗੱਡੀਆਂ ਰੋਡ ਤੇ ਨੇ, ਉਹ ਮਿਹਰਬਾਨੀ ਕਰਕੇ ਸਾਈਡ ਤੇ ਕਰ ਲੈਣ। ਬਾਅਦ ਦੇ ਵਿੱਚ ਕੋਈ ਵੀਰ ਜੋ ਇਤਰਾਜ਼ ਨਾ ਕਰੇ, ਹਵਾ ਕੱਢੀ ਜਾ ਸਕਦੀ ਹੈ। ਜਿਨ੍ਹਾਂ ਦੇ ਮੋਟਰਸਾਈਕਲ ਜਾਂ ਗੱਡੀਆਂ ਨੇ ਰਸਤਾ ਬਲੌਕ ਕੀਤਾ ਹੋਇਆ, ਮਿਹਰਬਾਨੀ ਕਰਕੇ ਮੂਵ ਕਰ ਲੈਣ, ਸਾਈਡ ਤੇ ਕਰ ਲੈਣ। ਇਹਦੇ ਨਾਲ ਹੀ ਆਪਾਂ ਦੇਖਦੇ ਹਾਂ ਵੀ ਇਹ ਮੁਕਾਬਲਾ ਜੋ ਮੈਦਾਨ ਦੇ ਵਿੱਚ ਖੇਡਿਆ ਗਿਆ, ਆਜ਼ਾਦ ਕਬੱਡੀ ਕਲੱਬ ਐਡਮਿੰਟਨ ਘੱਲ ਕਲਾਂ ਦੀ ਟੀਮ ਇਸ ਮੈਚ ਦੇ ਵਿੱਚ ਜੇਤੂ ਰਹੀ। ਆਜ਼ਾਦ ਕਬੱਡੀ ਕਲੱਬ ਐਡਮਿੰਟਨ ਘੱਲ ਕਲਾਂ ਦੀ ਟੀਮ ਇਸ ਮੈਚ ਦੇ ਵਿੱਚ ਜੇਤੂ ਰਹੀ।